ਗਿਆਨੀ ਦਿੱਤ ਸਿੰਘ ਸਿੱਖ ਕੌਮ ਦੀ ਮਹਾਨ ਸ਼ਖਸੀਅਤ, ਕਿਸ ਤਰ੍ਹਾਂ ਉਹਨਾਂ ਨੇ ਸਿੱਖ ਕੌਮ ਦੇ ਵਿੱਚ ਜਾਨ ਪਾਈ?
ਉਹ ਇੱਕ ਕੁਟੀਆ 'ਚ ਰਹਿੰਦੇ ਸੀ, ਇਹਨੂੰ ਰੱਬੇ ਮੰਨਣ ਲੱਗ ਗਏ ਸੀ ਲੋਕ। ਸਮਾਜਿਕ ਕੁਰੀਤੀਆਂ ਦੇ ਖਿਲਾਫ, ਟੂਣੇ ਟਾਮਣ, ਕੁੜੀ ਮਾਰਿਆਂ ਦੇ ਖਿਲਾਫ ਜਿਹੜਾ ਹੈਗਾ ਵੀ ਲੋਕਾਂ ਨੂੰ ਘਰ ਘਰ ਜਾ ਕੇ ਪ੍ਰਚਾਰ ਕਰਦੇ ਰਹੇ। ਮਿਸ਼ਨਰੀ ਸਕੂਲ ਦੇ ਚਾਰ ਲੜਕੇ, ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਈਸਾਈ ਬਣਨਾ, ਘਰਾਣੇ ਦੇ ਮੁੰਡੇ ਸੀ।
ਹਰਿਮੰਦਰ ਸਾਹਿਬ ਦੇ ਵਿੱਚ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਸੀ ਹਿੰਦੂ ਧਰਮ ਨਾਲ ਸੰਬੰਧਿਤ।
ਉਹ ਗੱਦੀ ਲਾ ਕੇ ਬਹਿੰਦੇ ਸੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਬਿਲਕੁਲ ਐ ਨਹੀਂ ਵੀ ਨੀਚੇ ਲਾਉਣੀ, ਬਿਲਕੁਲ ਬਰਾਬਰ। ਦਰਬਾਰ ਸਾਹਿਬ ਦੇ ਵਿੱਚ ਗੱਦੀ ਲਾ ਕੇ ਬੈਠਣ ਲੱਗ ਗਿਆ। ਪ੍ਰੋਫੈਸਰ ਗੁਰਮੁਖ ਸਿੰਘ ਨੂੰ ਇਹਨਾਂ ਨੇ ਪੰਥ 'ਚ ਪਹਿਲੀ ਵਾਰ ਜੇ ਕਿਸੇ ਨੂੰ ਛੇਕਿਆ, ਪ੍ਰੋਫੈਸਰ ਗੁਰਮੁਖ ਸਿੰਘ ਨੂੰ ਛੇਕਿਆ ਅਕਾਲ ਤਖਤ ਤੋਂ। ਆਹ ਤਾਂ ਤੁਸੀਂ ਇੱਕ ਸਾਲ ਫੰਕਸ਼ਨ ਕਰਦੇ, 6 ਮਹੀਨੇ ਬਾਅਦ ਫਿਰ ਚੁੱਪ ਕਰ ਜਾਂਦੇ, 6 ਮਹੀਨੇ ਫਿਰ ਕਰਦੇ, ਫਿਰ ਚੁੱਪ ਕਰ ਜਾਂਦੇ। ਸਿੰਘ ਸਭਾ ਲਾਹੌਰ ਬਣ ਗਈ। ਫਿਰ ਇਹਨਾਂ ਨੇ ਸੋਚਿਆ ਵੀ ਇਹ ਆਪਣਾ ਇੱਕ ਪਰਚਾ ਹੋਣਾ ਚਾਹੀਦਾ। ਯੂਨੀਵਰਸਿਟੀ ਚੋਂ ਫਸਟ ਆਏ। ਲਾਰਡ ਰਿਪਨ ਨੇ ਇਹਨਾਂ ਨੂੰ ਗੋਲਡ, ਸੋਨੇ ਦੀ ਘੜੀ ਦਿੱਤੀ ਸੀ।
ਉਹਨਾਂ ਦੀ ਮੌਤ ਤੋਂ ਬਾਅਦ ਕੋਈ ਐਦਾਂ ਦੀ ਸ਼ਖਸੀਅਤ ਨਹੀਂ ਸੀ, ਐਦਾਂ ਦਾ ਕੋਈ ਸ਼ਖਸ ਨਹੀਂ ਸੀ ਜਿਹੜਾ ਖਾਲਸਾ ਅਖਬਾਰ ਨੂੰ ਕੰਟੀਨਿਊ ਰੱਖ ਸਕਦਾ?
ਉਹ ਥੋੜ੍ਹੀ ਜਿਹੀ ਨੀਵੀਂ ਜਾਤ ਦੇ ਤੇ, ਤੇ ਉਹਨਾਂ ਦੇ ਕਈ ਵਾਰੀ ਫਰਕ ਵੀ ਪੈ ਗਿਆ।
ਕੀ ਇਸ ਕਰਕੇ ਉਹਨਾਂ ਦਾ ਜਿਹੜਾ ਨਾਮ ਹੈ ਉਹ ਉਸ ਪੱਧਰ ਤੱਕ ਨਹੀਂ ਪਹੁੰਚ ਸਕਿਆ ਜਿਸ ਪੱਧਰ ਤੱਕ ਪਹੁੰਚਣਾ ਚਾਹੀਦਾ ਸੀ?
ਸਹੀ ਗੱਲ ਹੈ ਜੀ। ਉਹਨਾਂ ਕੋਲ ਤਾਂ ਕੋਈ ਸਾਧਨ ਹੀ ਨਹੀਂ ਤਾ, ਉਹ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਤੇ, ਦਵਾਈ ਲੈਣ ਨੂੰ ਪੈਸੇ ਨਹੀਂ ਤੇ ਉਹਨਾਂ ਕੋਲ ਤਾਂ। ਆਪਣਾ ਦਿਆਲ ਸਿੰਘ ਮਜੀਠੀਆ ਬੜਾ ਅਮੀਰ ਸੀ, ਪਰ ਇਹਦੇ ਕੋਈ ਔਲਾਦ ਨਹੀਂ ਸੀ। ਇਹਨੇ ਖੜ੍ਹੇ ਹੋ ਕੇ ਕਿਹਾ ਵੀ ਕਾਲਜ ਦਾ ਨਾਂ ਮੇਰੇ ਨਾਂ ਤੇ ਰੱਖ ਦਿਓ, ਟੋਟਲੀ A to Z ਜਿਹੜਾ ਖਰਚਾ ਮੈਂ ਕਰੂੰਗਾ। ਆਪਣੀ ਝੋਲੀ ਅੱਡੀ, ਸਭ ਤੋਂ ਪਹਿਲਾਂ ਮਹਾਰਾਜਾ ਪਟਿਆਲੇ ਕੋਲ ਗਏ, ਉਹਨਾਂ ਨੇ 1.25 ਲੱਖ ਰੁਪਏ ਦਿੱਤਾ। ਮਹਾਰਾਜਾ ਨਾਭਾ, ਹੋਰ ਬਹੁਤ ਸਾਰਿਆਂ ਕੋਲ ਲੋਕਾਂ ਕੋਲ ਇਕੱਠੇ ਕਰਕੇ ਇਹਨਾਂ ਨੇ।
ਕਿੰਨਾ ਕੁ ਸੰਘਰਸ਼ ਉਹਨਾਂ ਨੂੰ ਕਰਨਾ ਪਿਆ, ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ?
ਅੰਗਰੇਜ਼ ਹੈਗੇ, ਅੰਗਰੇਜ਼ਾਂ ਨਾਲ ਇਹਨਾਂ ਨੇ ਸਿੱਧੀ ਟੱਕਰ ਤੇ ਇਹਨਾਂ ਦੀ ਹੋਈ ਨਹੀਂ। ਪੰਜਾਬੀ ਬੋਲੀ ਨੂੰ ਇਹਨਾਂ ਨੇ ਬੀੜਾ ਚੁੱਕਿਆ। ਬੋਲੀ ਨੂੰ ਚੁੱਕਣ ਵਾਸਤੇ ਜਦੋਂ ਅੰਗਰੇਜ਼ ਅਫਸਰ ਸਕੂਲਾਂ ਦੇ ਵਿੱਚ ਜਾਂਦੇ ਸੀ ਤਾਂ ਪ੍ਰੋਫੈਸਰ ਗੁਰਮੁਖ ਤੇ ਗਿਆਨੀ ਦਿੱਤ ਸਿੰਘ ਨਾਲ ਲੈ ਕੇ ਜਾਂਦੇ ਸੀ। ਅਕਾਲਗੜ੍ਹ ਗੁਰਦੁਆਰਾ ਦੇ ਵਿੱਚ ਹਰ ਮਹੀਨੇ ਇਹ ਇੱਕ ਮਹੀਨੇ ਜੋ ਸੰਗਰਾਂਦ ਦਾ ਕਿਸੇ ਦਿਨ ਮਿੱਥਿਆ ਹੋਇਆ ਸੀ, 2-2 ਘੰਟੇ ਲੈਕਚਰ ਦਿੰਦੇ ਸੀ, ਲੋਕ ਬੜੇ ਖੁਸ਼ ਹੁੰਦੇ ਸੀ। ਤੇ ਜਦੋਂ ਦੇਗ ਦੇਣੀ ਹੁੰਦੀ ਸੀ, ਥੜੇ ਤੇ ਖੜ੍ਹ ਕੇ ਲਿਖ ਦਿੰਦੇ ਸੀ, ਉੱਥੇ ਸਾਰੇ ਬਹਿੰਦੇ ਸੀ ਤੇ ਇਹਨੂੰ ਥੱਲੇ ਥੱਲੇ ਉਤਾਰ ਦਿੱਤਾ ਸੀ ਕਹਿੰਦੇ ਸੀ ਜੋੜਿਆਂ ਦੇ ਵਿੱਚ। ਖਾ ਕੇ ਸ਼ੁਕਰਾਨਾ ਕਰਕੇ ਚਲੇ ਜਾਂਦੇ, ਅਗਲੇ ਮਹੀਨੇ ਫੇਰ ਆਉਂਦੇ ਸੀ।
ਦੇਗ ਇਸ ਤਰ੍ਹਾਂ ਸਿੱਟਣ ਦਾ ਕਾਰਨ ਕੀ ਸੀ? ਜਾਤ ਪਾਤ ਦਾ?
ਹਾਂ, ਜਾਤ ਪਾਤ ਜਾਣਦੇ ਸੀ ਵੀ ਤੂੰ ਵੀ ਐਸਸੀ ਹੈਗਾ, ਤੂੰ ਸਾਡੇ ਇੱਥੇ ਬਰਾਬਰ ਨਹੀਂ ਬਹਿ ਸਕਦਾ। 2021 ਦੇ ਵਿੱਚ ਅਸੀਂ ਉੱਥੇ ਗਏ ਵੀ ਉੱਥੇ ਪੁੱਛਿਆ ਜੀ, ਕਹਿੰਦੇ ਇੱਥੇ ਥੜਾ ਸੀ, ਇਹ 6 ਕੁ ਮਹੀਨੇ ਪਹਿਲਾਂ ਅਸੀਂ ਥੜਾ ਜਿਹੜਾ ਹੈਗਾ ਵੀ ਖਤਮ ਕਰਤਾ। ਖਾਲਸਾ ਕਾਲਜ ਤਾਂ ਅਮਰ ਹੈਗਾ ਇੱਕ ਕਿਸਮ ਦਾ, ਐਡਾ ਵੱਡਾ ਬਣਾਇਆ ਕਿ ਬਹੁਤ ਵੱਡੀ ਦੇਣ ਹੈ। ਘਰ 'ਚ ਰੋਟੀ ਬਣਦੀ ਨਹੀਂ ਸੀ, ਗਜਾ ਕਰਦੇ ਸੀ, ਉਹਦਾ ਬਾਪ ਗਜਾ ਕਰਕੇ ਜਾਂਦੇ, ਜਿੱਥੇ ਵੀ ਲੋੜ ਪੈ ਜਾਂਦੀ ਵੀ ਚਾਰ ਰੋਟੀਆਂ ਚਾਹੀਦੀਆਂ, ਚਾਰ ਬਣ ਗਈਆਂ, ਉੱਥੋਂ ਵਾਪਸ ਆ ਜਾਂਦੇ ਸੀ।
ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਗਿਆਨੀ ਦਿੱਤ ਸਿੰਘ ਦੇ ਬਾਰੇ ਗੱਲਬਾਤ ਕਰਨੀ ਹੈ, ਜਿਨ੍ਹਾਂ ਦੇ ਇੱਕ ਵੱਡੀ ਦੇਣ ਰਹੀ ਹੈ ਸਿੱਖ ਕੌਮ ਨੂੰ।
ਕੋਈ ਵੇਲਾ ਸੀ ਜਦੋਂ ਬ੍ਰਿਟੇਨ ਦੀਆਂ ਅਖਬਾਰਾਂ ਇਹ ਛਾਪਣ ਲੱਗ ਗਈਆਂ ਸੀ ਕਿ ਸਿੱਖਾਂ ਦੀ ਗਿਣਤੀ ਖਤਮ ਹੋਣ ਵਾਲੀ ਹੈ, ਸਿੱਖ ਇੱਕ ਅਜਿਹੀ ਕੌਮ ਨੇ ਜੋ ਬਹੁਤ ਜਲਦੀ ਖਤਮ ਹੋ ਜਾਣਗੇ। ਇਸ ਚੁਣੌਤੀ ਨੂੰ ਗਿਆਨੀ ਦਿੱਤ ਸਿੰਘ ਨੇ ਸਵੀਕਾਰ ਕੀਤਾ ਤੇ ਸਿੱਖਾਂ ਦੇ ਸੁੱਕ ਰਹੇ ਬੂਟੇ ਨੂੰ, ਸਿੱਖੀ ਦੇ ਸੁੱਕ ਰਹੇ ਬੂਟੇ ਨੂੰ ਮੁੜ ਤੋਂ ਹਰਾ ਕੀਤਾ। ਬਹੁਤ ਸਾਰੇ ਉਪਰਾਲੇ ਕੀਤੇ, ਬਹੁਤ ਸਾਰੇ ਸੰਘਰਸ਼ ਕੀਤੇ ਮੁੜ ਤੋਂ ਸਿੱਖ ਕੌਮ ਦੇ ਵਿੱਚ ਜਾਨ ਪਾਉਣ ਦੇ ਲਈ। ਸੋ ਅੱਜ ਅਸੀਂ ਗਿਆਨੀ ਦਿੱਤ ਸਿੰਘ ਦੇ ਬਾਰੇ ਗੱਲਬਾਤ ਕਰਨੀ ਹੈ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੇ ਸੰਘਰਸ਼, ਸਿੰਘ ਸਭਾ ਲਹਿਰ ਦੇ ਬਾਰੇ ਕਿ ਕਿਸ ਤਰ੍ਹਾਂ ਉਹਨਾਂ ਨੇ ਸਿੱਖੀ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ ਆਪਣਾ ਯੋਗਦਾਨ ਦਿੱਤਾ ਹੈ। ਸਾਡੇ ਨਾਲ ਖਾਸ ਮਹਿਮਾਨ ਨਸੀਬ ਸਿੰਘ ਸੇਵਕ ਨੇ, ਜਿਹੜੇ ਕਿ ਰਿਟਾਇਰਡ ਪ੍ਰਿੰਸੀਪਲ ਨੇ ਔਰ ਉਹਨਾਂ ਦੇ ਹੀ ਪਿੰਡ ਦੇ ਰਹਿਣ ਵਾਲੇ ਨੇ ਜਿੱਥੇ ਗਿਆਨੀ ਦਿੱਤ ਸਿੰਘ ਦਾ ਜਨਮ ਹੋਇਆ। ਉਹਨਾਂ ਦੇ ਸ਼ਰੀਕੇ ਕਬੀਲੇ ਦੇ ਨਾਲ ਹੀ ਸੰਬੰਧ ਰੱਖਦੇ ਨੇ ਨਸੀਬ ਸਿੰਘ ਸੇਵਕ ਤੇ ਬਹੁਤ ਲੰਬੇ ਸਮੇਂ ਤੋਂ ਇੱਕ ਮੈਗਜ਼ੀਨ ਗਿਆਨੀ ਦਿੱਤ ਸਿੰਘ ਪੱਤਰਿਕਾ ਇਹਨਾਂ ਦੇ ਵੱਲੋਂ ਕੱਢੀ ਜਾ ਰਹੀ ਹੈ। ਇਹਨਾਂ ਦਾ ਮਕਸਦ ਹੈ ਕਿ ਗਿਆਨੀ ਦਿੱਤ ਸਿੰਘ ਦੇ ਨਾਮ ਨੂੰ ਵਿਸ਼ਵ ਪੱਧਰ ਦੇ ਉੱਤੇ ਚਮਕਾਇਆ ਜਾਏ, ਵਿਸ਼ਵ ਪੱਧਰ ਦੇ ਉੱਤੇ ਰੌਸ਼ਨ ਕੀਤਾ ਜਾਏ ਤੇ ਜੋ ਪਹਿਚਾਨ ਉਹਨਾਂ ਨੂੰ ਵਿਸ਼ਵ ਭਰ ਦੇ ਵਿੱਚ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਹੋਣ ਦੇ ਨਾਤੇ ਮਿਲਣੀ ਚਾਹੀਦੀ ਹੈ, ਉਹ ਪਹਿਚਾਨ ਉਹਨਾਂ ਨੂੰ ਦਿਵਾਈ ਜਾਏ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਨਸੀਬ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਬਹੁਤ ਸਾਲਾਂ ਤੋਂ ਗਿਆਨੀ ਦਿੱਤ ਸਿੰਘ ਪੱਤਰਿਕਾ ਕੱਢ ਰਹੇ ਹੋ। ਗਿਆਨੀ ਦਿੱਤ ਸਿੰਘ ਦੇ ਬਾਰੇ ਤੇ ਅਸੀਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਪੱਤਰਿਕਾ ਬਾਰੇ ਦੱਸੋ ਕਿ ਤੁਹਾਡੇ ਮਨ 'ਚ ਇਹ ਵਿਚਾਰ ਕਿਉਂ ਆਇਆ ਕਿ ਪੱਤਰਿਕਾ ਕੱਢੀ ਜਾਏ ਤੇ ਉਸ ਦਾ ਨਾਮ ਗਿਆਨੀ ਦਿੱਤ ਸਿੰਘ ਦੇ ਨਾਮ ਤੇ ਰੱਖਿਆ ਜਾਏ?
ਗਿਆਨੀ ਦਿੱਤ ਸਿੰਘ ਬਾਰੇ ਮੇਰੇ ਫਾਦਰ ਸਾਹਿਬ ਨੂੰ 1940 ਦੇ ਵਿੱਚ ਪਤਾ ਲੱਗਿਆ ਕਿ ਉਹ ਸਾਡੇ ਪਿੰਡ ਵਿੱਚੋਂ ਹੀ ਸੀ। ਤੇ ਉਦੋਂ ਦੀ ਉਹਨਾਂ ਨੇ ਆਪਣਾ ਕੰਮਕਾਰ ਸ਼ੁਰੂ ਕਰਿਆ, ਇੱਥੇ ਉਹਨਾਂ ਨੂੰ ਸਮਾਗਮ ਹੋਣਾ ਸ਼ੁਰੂ ਕਰੇ ਮਾੜੇ ਮੋਟੇ। ਉਹ ਤੋਂ ਬਾਅਦ ਸਿਰਫ ਇਹੀ ਕੰਮ ਸੀ। 2001 ਦੇ ਵਿੱਚ ਮੇਰੇ ਕੋਲ ਸਕੂਲ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਲਾਜ ਲੁਧਿਆਣੇ ਤੋਂ ਆਏ ਤੇ ਉਹਨਾਂ ਨੇ ਗੱਲ ਕਰੀ ਵੀ ਗਿਆਨੀ ਦਿੱਤ ਸਿੰਘ ਦੀ 100 ਸਾਲਾ ਬਰਸੀ ਆ ਰਹੀ ਹੈ ਤੇ ਆਪਾਂ ਇਹਨੂੰ ਮਨਾਈਏ, ਆਪਾਂ ਕੋਈ ਮੀਟਿੰਗ ਰੱਖ ਲਈਏ। ਮੇਰੇ ਘਰੇ ਇੱਥੇ ਮੀਟਿੰਗ ਰੱਖੀ ਗਈ ਤੇ ਮੀਟਿੰਗ ਤੋਂ ਬਾਅਦ ਇਹ ਫੈਸਲਾ ਕਰਿਆ ਵੀ ਕਿ ਸੁਸਾਇਟੀ ਬਣਾਈ, ਗਿਆਨੀ ਦਿੱਤ ਸਿੰਘ ਮੈਮੋਰੀਅਲ ਇੰਟਰਨੈਸ਼ਨਲ ਸੁਸਾਇਟੀ। ਮੈਨੂੰ ਉਹਦਾ ਕਨਵੀਨਰ ਬਣਾਇਆ ਗਿਆ। ਤੇ ਚਲੋ ਬਾਅਦ ਦੇ ਵਿੱਚ ਸਾਡੀ ਸੁਸਾਇਟੀ ਬਣ ਗਈ ਤੇ ਉਹ ਹੋ ਗਿਆ। ਤੇ ਉਸੇ ਦੌਰਾਨ ਅਸੀਂ ਹਰ ਸਾਲ ਇੱਕ ਫੰਕਸ਼ਨ ਕਰਦੇ ਸੀ, ਦੋ ਕਰਦੇ ਸੀ। ਲਾਜ ਸਾਹਿਬ ਮੈਨੂੰ ਕਹਿਣ ਲੱਗੇ ਵੀ ਸਰਦਾਰ ਸਾਹਿਬ, ਤੁਸੀਂ ਲਿਖਦੇ ਵੀ ਹੈ, ਵੀ ਆਹ ਤਾਂ ਤੁਸੀਂ ਇੱਕ ਸਾਲ ਫੰਕਸ਼ਨ ਕਰਦੇ, 6 ਮਹੀਨੇ ਬਾਅਦ ਫਿਰ ਚੁੱਪ ਕਰ ਜਾਂਦੇ, 6 ਮਹੀਨੇ ਫਿਰ ਕਰਦੇ, ਫਿਰ ਚੁੱਪ ਕਰ ਜਾਂਦੇ। ਜੇ ਘਰ ਘਰ ਗਿਆਨੀ ਜੀ ਨੂੰ ਪਹੁੰਚਾਉਣਾ ਹੈਗਾ ਤਾਂ ਉਹਨਾਂ ਦੇ ਨਾਂ ਤੇ ਕੋਈ ਮੈਗਜ਼ੀਨ ਕੱਢਿਆ ਜਾਵੇ। ਮੇਰੇ ਦਿਮਾਗ ਨੂੰ ਫੜ ਲਈ, ਮੈਂ ਤੇ ਮੇਰੇ ਰਿਟਾਇਰਮੈਂਟ ਤੋਂ ਬਾਅਦ ਮੈਂ ਇਹ ਕੰਮ ਕਰੂੰਗਾ। ਤੇ ਇਸ ਲਈ ਜਨਵਰੀ 2001 ਤੋਂ ਮੈਂ ਇਹ ਲਗਾਤਾਰ ਚਲਾ ਰਿਹਾ ਹਾਂ। ਵਾਹਿਗੁਰੂ ਦੀ ਕਿਰਪਾ ਹੈ, ਲਗਾਤਾਰ ਚੱਲ ਰਿਹਾ ਹੈਗਾ ਤੇ ਜਦ ਤੱਕ ਮੈਂ ਜਿੰਦਾ ਹਾਂ, ਇਹ ਚੱਲੇਗਾ ਇਹ।
ਗਿਆਨੀ ਦਿੱਤ ਸਿੰਘ ਸਿੱਖ ਕੌਮ ਦੀ ਮਹਾਨ ਸ਼ਖਸੀਅਤ, ਜਿਵੇਂ ਜਿਵੇਂ ਉਹਨਾਂ ਦੇ ਬਾਰੇ ਪੜ੍ਹੀਏ ਤਾਂ ਬਹੁਤ ਸਾਰੇ ਤੱਥ ਸਾਡੇ ਸਾਹਮਣੇ ਆਉਂਦੇ ਨੇ ਜਿਸ ਤੋਂ ਅਸੀਂ ਅਣਜਾਣ ਆ। ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਾਣਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਸਿੱਖ ਕੌਮ ਦੇ ਵਿੱਚ ਜਾਨ ਪਾਈ, ਕਿਸ ਤਰ੍ਹਾਂ ਦੇ ਸੰਘਰਸ਼ ਉਹਨਾਂ ਨੇ ਸਰ ਕੀਤੇ। ਸਭ ਤੋਂ ਪਹਿਲਾਂ ਤੇ ਉਹਨਾਂ ਦੇ ਮੁੱਢਲੇ ਜੀਵਨ ਦੇ ਬਾਰੇ ਜਾਣਨਾ ਚਾਹੁੰਦੇ ਹਾਂ।
ਗਿਆਨੀ ਦਿੱਤ ਸਿੰਘ ਦਾ ਜਨਮ ਪਿੰਡ ਕਲੌੜ, ਅਨੰਦਪੁਰ, ਉਦੋਂ ਰਿਆਸਤ ਪਟਿਆਲਾ ਸੀ, ਹੁਣ ਜ਼ਿਲ੍ਹਾ ਫਤਿਹਗੜ੍ਹ ਹੈ। 21 ਅਪ੍ਰੈਲ 1850 ਨੂੰ ਹੋਇਆ ਤੇ 8 ਸਾਲ ਉਹ ਆਪਣੇ ਘਰ ਦੇ ਵਿੱਚ ਰਹੇ। ਘਰ ਵਿੱਚ ਗੁਰਮੁਖ ਦਾਸ ਉਹ ਸੀ, ਬੋਲਬਾਲਾ ਸੀ ਕਿ ਫਾਦਰ ਸਾਹਿਬ ਬੜੇ ਵੀ, ਉਹ ਵੀ ਵਿਦਵਾਨ ਸੀ ਵੱਡੇ। ਉਹਨਾਂ ਕੋਲ ਸਾਧੂ ਸੰਤ ਵਗੈਰਾ ਮਹੰਤ ਵੀ ਵਿਦਵਾਨ ਆਉਂਦੇ ਰਹਿੰਦੇ ਸਨ। ਜਦੋਂ ਇਹ 8 ਸਾਲ ਦਾ ਹੋਇਆ ਤਾਂ ਇਹਦੇ ਫਾਦਰ ਸਾਹਿਬ ਨੇ ਕਿਹਾ ਵੀ ਤੂੰ ਇੱਥੇ ਕੀ ਕਰਦਾ ਹੈ? ਤੂੰ ਵੀ ਬ੍ਰਹਮ ਹੈ, ਮੈਂ ਵੀ ਬ੍ਰਹਮ ਹੈ, ਜਾ ਜਾ ਕੇ ਬ੍ਰਹਮ ਦੀ ਖੋਜ ਕਰ। ਉਹ ਇੰਨੀ ਗੱਲ ਸੁਣ ਕੇ ਉੱਥੋਂ ਤੁਰ ਪਿਆ ਤਾਂ ਕਿ ਖਰੜ ਵਿਖੇ ਉਹਨਾਂ ਦੇ ਇੱਕ ਮਿੱਤਰ ਕੋਲ ਠਹਿਰਿਆ ਤੇ ਉੱਥੇ ਉਹਨਾਂ ਨੂੰ ਗੁਲਾਬਦਾਸ ਸਿੰਘ ਦੇ ਡੇਰੇ ਪਹੁੰਚ ਗਿਆ। ਗੁਲਾਬਦਾਸ ਸਿੰਘ ਡੇਰੇ ਪਹੁੰਚ ਕੇ ਉਹਨਾਂ ਨੇ ਉੱਥੇ ਯਾਨੀ 19 ਸਾਲ, 18-19 ਸਾਲ ਜਿਹੜਾ ਹੈ ਉੱਥੇ ਸੇਵਾ ਕਰੀ। ਸੰਤ ਮਹਾਤਮਾ ਉਹ ਬੜੇ ਉਹਦੇ ਕੋਲ ਆਉਂਦੇ ਤੇ ਭਾਸ਼ਣ ਕਰਨਾ, ਲੋਕਾਂ ਨਾਲ ਸਵਾਲ ਜਵਾਬ ਕਰਨੇ, ਉਹਨਾਂ ਨੂੰ ਕਾਫੀ ਜਿਹੜੀ ਹੈ ਉਹਦਾ ਹੋ ਗਈ, ਜਾਣੀ ਕਿ ਉਹਨਾਂ ਦੀ ਕਾਫੀ ਉਹਨਾਂ ਦੀ ਬਣ ਗਈ ਸੀ। ਤੇ ਉਸ ਸਮੇਂ ਕੋਈ ਦੱਸਿਆ ਜਾਂਦਾ ਕਿ ਵੀ ਉਹ ਉੱਥੇ ਇਹ 2004-5 ਤੱਕ ਵੀ ਰਹੀ, ਜਿਹੜੀ ਮੈਂ ਗੱਲ ਕਰਨ ਲੱਗਿਆ ਹੈਗਾ। ਉਹ ਇੱਕ ਕੁਟੀਆ 'ਚ ਰਹਿੰਦੇ ਸੀ, ਇਹਨੂੰ ਰੱਬੇ ਮੰਨਣ ਲੱਗ ਗਏ ਸੀ ਲੋਕ। ਇਹਨਾਂ ਨੇ ਧਰਮਾਂ ਦੇ ਸਮਾਜਿਕ ਕੁਰੀਤੀਆਂ ਦੇ ਖਿਲਾਫ, ਟੂਣੇ ਟਾਮਣ, ਕੁੜੀ ਮਾਰਿਆਂ ਦੇ ਖਿਲਾਫ ਜਿਹੜਾ ਹੈਗਾ ਵੀ ਲੋਕਾਂ ਨੂੰ ਉਹ ਘਰ ਘਰ ਜਾ ਕੇ ਪ੍ਰਚਾਰ ਕਰਦੇ ਰਹੇ ਇਹ। ਫਿਰ 18 19 ਸਾਲ ਦੀ ਉਮਰ, 18 19 ਸਾਲ ਦੀ ਉਮਰ 'ਚ ਫਿਰ ਇਹ ਚਲੇ ਗਏ, ਲਾਹੌਰ ਚਲੇ ਗਏ। ਤੇ ਉੱਥੇ ਜਾ ਕੇ ਫਿਰ ਇਹਨਾਂ ਨੇ ਆਪਣਾ ਇਹ ਕੰਮ ਸ਼ੁਰੂ ਕਰਿਆ। ਤੇ ਇਹ ਤੋਂ ਬਾਅਦ ਜਿਹੜਾ 1873 ਚਲੇ ਗਏ ਸੀ, 1870 ਦੇ ਵਿੱਚ ਇਹਨਾਂ ਦੀ ਮੁਲਾਕਾਤ ਜਿਹੜੀ ਹੈਗੀ ਪ੍ਰੋਫੈਸਰ ਗੁਰਮੁਖ ਸਿੰਘ ਉਹ ਕਈਆਂ ਨਾਲ ਹੋਈ। ਤੇ 73 ਦੇ ਵਿੱਚ ਜਦੋਂ ਗਏ ਉੱਥੇ ਇਹ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜੇ ਸਿੱਖ ਤੇ ਜਿਹੜੇ ਵੈਸੇ ਆਪਣੇ ਲਾਲਚ ਨੂੰ ਗਏ ਵੇ ਸੀ, ਉਹ ਘਟਾ ਜਿਹੜੇ ਦਬਾ ਦਬ ਜਿਹੜੇ ਆਪਣਾ ਈਸਾਈ ਬਣਨਾ ਸ਼ੁਰੂ ਹੋ ਗਏ ਸੀ। ਉਸ ਸਮੇਂ ਮਿਸ਼ਨਰੀ ਸਕੂਲ ਦੇ ਚਾਰ ਲੜਕੇ, ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਈਸਾਈ ਬਣਨਾ। ਘਰਾਣੇ ਦੇ ਮੁੰਡੇ ਸੀ, ਜੇ ਤਾਂ ਕੋਈ ਛੋਟਾ ਹੁੰਦਾ ਉਹਨੂੰ ਕੋਈ ਗੱਲ ਨਹੀਂ ਹੁੰਦਾ, ਜੇ ਵੱਡੇ ਘਰਾਣੇ ਦੇ ਮੁੰਡੇ ਸੀ, ਉਹਦੇ ਹਲਚਲ ਮਚ ਗਈ ਸਾਰੇ ਵਿਦਵਾਨਾਂ ਵਿੱਚ। ਫਿਰ ਇਹਨਾਂ ਨੇ ਇਕੱਠੇ ਹੋ ਕੇ ਦਰਬਾਰ ਸਾਹਿਬ ਦੇ ਪਿੱਛੇ ਇੱਕ ਮੀਟਿੰਗ ਕਰੀ ਤੇ ਮੀਟਿੰਗ ਤੋਂ ਬਾਅਦ ਜਿਹੜਾ ਹੈਗਾ ਵੀ ਫੈਸਲਾ ਕਰਿਆ ਵੀ ਆਪਾਂ ਕੋਈ ਦੁਬਾਰਾ ਫਿਰ ਇਕੱਠੇ ਹੋਈਏ। ਫਿਰ ਇਹ 31 ਅਗਸਤ ਨੂੰ ਇਕੱਠੇ ਹੋਏ ਤੇ ਇਹਨਾਂ ਨੇ ਇੱਕ ਸਿੰਘ ਸਭਾ ਲਾਹੌਰ ਅੰਮ੍ਰਿਤਸਰ ਬਣਾਈ। ਉੱਥੇ ਇਹਨਾਂ ਨੇ ਇਹਨਾਂ ਨੂੰ ਜਿਹੜੇ ਹੈਗੀ ਮੁੰਡਿਆਂ ਨੂੰ ਸਮਝਾਇਆ ਬੁਝਾਇਆ, ਉਹਨਾਂ ਨੂੰ ਰੋਕਿਆ। ਤੇ ਉਦੋਂ ਇਹ ਜਿਹੜਾ ਹੈਗਾ ਵੀ ਗਿਆਨੀ ਦਿੱਤ ਸਿੰਘ ਆਪਣੇ ਉੱਥੇ ਬਣਿਆ ਸੀ ਇਹ ਦਫ਼ਤਰੀ ਇੰਚਾਰਜ। ਪ੍ਰੋਫੈਸਰ ਗੁਰਮੁਖ ਸਿੰਘ ਮਿਲ ਕੇ, ਉਹ ਉਹਨਾਂ ਦੇ ਸੈਕਟਰੀ ਸੀ, ਬਾਬਾ ਉਦੇ ਸਿੰਘ ਸੀ ਤੇ ਹੋਰ ਬਹੁਤ ਸਾਰੇ ਸੀ ਜਿਹੜੇ ਹੈ ਬੰਦੇ, ਉਹਨਾਂ ਨੇ ਜਿਹੜਾ ਕੰਮ ਕਾਰ ਸ਼ੁਰੂ ਕਰਿਆ। ਪਰੰਤੂ ਇਹ ਜਿਹੜੀ ਹੈ ਸਭਾ ਸੀ, ਜਲਦੀ ਇਹ ਭਟਕ ਗਈ ਸੀ ਆਪਣੇ ਕੰਮਾਂ ਕਾਰਾਂ ਤੋਂ। ਫਿਰ ਇਹਨਾਂ ਨੂੰ ਦੂਜੀ ਸਭਾ ਬਣਾਉਣੀ ਪੈ ਗਈ ਸੀ, ਸਿੰਘ ਸਭਾ ਲਾਹੌਰ, 1979 ਦੇ ਵਿੱਚ। ਉਸ ਤੋਂ ਬਾਅਦ ਫਿਰ ਅੱਗੇ ਚੱਲਦੇ ਚੱਲਦੇ ਚੱਲੀ ਗਿਆ ਕੰਮ ਇਹਨਾਂ ਦਾ।
ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ, ਇੱਕ ਯੁੱਗ ਖਤਮ ਹੁੰਦਾ ਹੈ, ਸਿੱਖ ਰਾਜ ਖਤਮ ਹੁੰਦਾ ਹੈ, ਅੰਗਰੇਜ਼ ਸਭ ਕੁਝ ਲੈ ਲੈਂਦੇ ਨੇ, ਅੰਗਰੇਜ਼ਾਂ ਦਾ ਰਾਜ ਆਉਂਦਾ ਹੈ, ਵੱਡੀ ਗਿਣਤੀ ਦੇ ਵਿੱਚ ਪਾਦਰੀ ਉੱਥੋਂ ਆ ਕੇ ਇੱਥੇ ਈਸਾਈ ਮਤ ਦਾ ਪ੍ਰਚਾਰ ਕਰਦੇ ਨੇ, ਬਹੁਤ ਸਾਰੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਵੀ ਈਸਾਈ ਬਣ ਜਾਂਦੇ ਨੇ। ਇੱਕ ਬਹੁਤ ਵੱਡੀ ਚੁਣੌਤੀ ਸੀ ਕਿ ਉਸ ਵੇਲੇ ਸਿੱਖਾਂ ਦੀ ਗਿਣਤੀ ਮਹਿਜ਼ 18,53,000 ਰਹਿ ਗਈ ਸੀ।
ਹਾਂਜੀ ਹਾਂਜੀ
ਇੱਕ ਬਹੁਤ ਵੱਡੀ ਚੁਣੌਤੀ ਸੀ ਇਹ ਕਿ ਉਹ ਇੱਕ ਵੱਡੀ ਕੌਮ, ਸ਼ਹੀਦੀਆਂ ਦੇ ਕੇ ਜਿਸ ਕੌਮ ਦੀ ਨੀਂਹ ਰੱਖੀ ਗਈ ਹੋਵੇ, ਉਸ ਕੌਮ ਨੂੰ ਅੰਗਰੇਜ਼ਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਬਹੁਤ ਵੱਡੀ ਚੁਣੌਤੀ।
ਫਿਰ ਗਿਆਨੀ ਦਿੱਤ ਸਿੰਘ ਨੇ ਮੁੜ ਤੋਂ ਸੁਰਜੀਤ ਕਿਵੇਂ ਕੀਤਾ ਕੌਮ ਨੂੰ?
ਦੇਖੋ ਜੀ, 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ। ਉਦੋਂ ਜਿਹੜਾ ਪੰਜਾਬ ਹੈ ਨਾ, ਬਹੁਤ ਵੱਡਾ ਪੰਜਾਬ ਸੀ, ਭਾਰਤ ਨਾਲ ਨਹੀਂ ਸੀ ਇਕੱਲਾ, ਪੰਜਾਬ ਦੇਸ਼ ਸੀ। ਇਹ ਇੱਕ ਬੜੀ ਨੋਟ ਕਰਨ ਵਾਲੀ ਗੱਲ ਹੈ। ਤੇ ਉਹਨਾਂ ਨੂੰ 10 ਸਾਲ ਲੱਗ ਗਏ ਅੰਗਰੇਜ਼ਾਂ ਨੂੰ। ਅੰਗਰੇਜ਼ ਪੰਜਾਬ ਤੇ ਇੰਨਾ ਡਰਦੇ ਸੀ ਸਿੱਖਾਂ ਤੇ, ਤੇ ਉਹ 10 1849 ਦੇ ਵਿੱਚ, 1849 ਵਿੱਚ ਇਹਨਾਂ ਨੇ ਉਹਨੂੰ ਕਬਜ਼ੇ 'ਚ ਲਿਆ। ਤੇ ਫਿਰ ਗਿਆਨੀ ਦਿੱਤ ਸਿੰਘ ਨੇ ਆਪਣਾ ਜਿਹੜਾ ਕੰਮਕਾਰ ਸ਼ੁਰੂ ਕਰਿਆ ਤੇ ਸਰਗਰਮੀਆਂ ਜਿਹੜੀਆਂ ਵੱਧਦੀਆਂ ਗਈਆਂ, ਠੀਕ ਹੈ ਨਾ? ਬਾਬਾ ਖੇਮ ਸਿੰਘ ਬੇਦੀ, ਜਿਹੜੀ ਅੰਮ੍ਰਿਤਸਰ ਦੀ ਸਿੰਘ ਸਭਾ ਸੀ, ਉਹਦੇ ਮੋਢੀ ਤਾਂ ਨਹੀਂ ਸੀ ਉਹ, ਜਾਣੀ ਕਿ ਮੁੱਖ ਉਹ ਸੀ। ਉਹਦੇ ਜਾਣੀ ਮੁੱਖ ਬੁਲਾਰੇ ਵੱਲੋਂ, ਮੁਖੀ ਵਜੋਂ ਕੰਮ ਕਰਦੇ ਸੀ ਉਹ, ਕਿਉਂਕਿ ਉਹ ਅੰਗਰੇਜ਼ਾਂ ਦਾ ਟੌਟ ਸੀ। ਸਰ ਦੀ ਪਦਵੀ ਮਿਲੀ ਵੀ ਸੀ ਉਹਨਾਂ ਨੂੰ। ਉਹ ਜੱਜ ਵੀ ਰਿਹਾ ਤੇ ਉਹਨਾਂ ਨੇ ਬਹੁਤ ਸਾਰੇ ਜਿਹੜੇ ਹੈਗੇ ਇਹੋ ਜਿਹੇ ਕੰਮ ਕਰੇ, ਜਿੱਦਾਂ ਉਦਾਹਰਨ ਦੇ ਤੌਰ ਤੇ he was 2 in 1। ਉਹ ਗਾਤਰਾ ਵੀ ਪਹਿਨਦਾ ਸੀ ਤੇ ਉਹ ਜਨੇਊ ਵੀ ਪਹਿਨਦਾ ਸੀ। ਜਦੋਂ ਹਿੰਦੂ ਲੋਕਾਂ ਜਾਂਦਾ ਸੀ ਤਾਂ ਜਨੇਊ ਪਹਿਨ ਲੈਂਦਾ ਸੀ, ਜਦੋਂ ਸਿੱਖ ਲੋਕਾਂ ਕੋਲ ਜਾਂਦਾ ਸੀ ਉਦੋਂ ਉਹ ਆਪਣਾ ਕਿਰਪਾਨ ਪਹਿਨ ਲੈਂਦਾ ਸੀ। ਤੇ ਹੌਲੀ ਹੌਲੀ ਉਹ ਦਰਬਾਰ ਸਾਹਿਬ ਦੇ ਵਿੱਚ ਗੱਦੀ ਲਾ ਕੇ ਬੈਠਣ ਲੱਗ ਗਿਆ। ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਕੁੱਲ ਵਿੱਚੋਂ ਕਹਿੰਦਾ ਸੀ। ਬੜੀ ਜ਼ਮੀਨ ਸੀ, 2700 ਏਕੜ ਜ਼ਮੀਨ ਸੀ ਉਹਨਾਂ ਪਾਸ ਤੇ ਬੜਾ ਰਈਸ ਸੀ। ਇਹਨਾਂ ਨੇ ਗਿਆਨੀ ਦਿੱਤ ਸਿੰਘ ਤੇ ਪਾਸਟਰ ਗੁਰੂ ਸਿੰਘ ਤੇ ਹੋਰ ਸੋ ਮਿੱਤਰ ਇਹਨਾਂ ਦੇ, ਇਹਨਾਂ ਨੇ ਕਈ ਵਾਰੀ ਇਹਨਾਂ ਨੂੰ ਸਮਝਾਇਆ ਵੀ ਬਾਬਾ ਜੀ, ਇਹ ਕੰਮ ਠੀਕ ਨਹੀਂ ਹੈ, ਪਰ ਉਹ ਨਹੀਂ ਚਲੇ। ਜਦੋਂ ਫਿਰ 1879 ਦੇ ਵਿੱਚ ਇਹਨਾਂ ਨੇ ਆਪਣੀ ਸਿੰਘ ਸਭਾ ਲਾਹੌਰ ਬਣਾਈ, ਉਹਦੇ ਬਾਅਦ ਫਿਰ ਇਹਨਾਂ ਨੇ ਇਹਨਾਂ ਨੂੰ ਫਿਰ ਸਮਝਾਇਆ, ਪਰ ਇਹ ਆਪਣੀ ਗੱਲ ਤੋਂ ਬਾਜ਼ ਨਹੀਂ ਆਏ। ਫਿਰ ਇੱਕ ਦਿਨ ਇਹਨਾਂ ਨੇ ਸ਼ਰੇਆਮ ਕਿਸੇ ਕੋਈ ਫੰਕਸ਼ਨ ਚੱਲ ਰਿਹਾ, ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਨੇ ਦੋਨਾਂ ਨੇ ਜਿਹੜਾ ਹੈਗਾ ਗੱਦਾ ਖਿੱਚ ਕੇ ਉਹਦਾ ਬਾਹਰ ਸੁੱਟਿਆ, ਜੋ ਕੰਪਲੈਕਸ ਦੇ ਵਿੱਚ ਮੂਰਤੀਆਂ ਹੋਰ ਜਿਹੜੇ ਹੈਗੇ ਹਿੰਦੂ ਧਰਮ ਨਾਲ ਸੰਬੰਧਿਤ ਤੇ, ਉਹ ਸਾਰੇ ਜਿਹੜੇ ਬਾਹਰ ਸੁੱਟੇ। ਉਸ ਤੋਂ ਬਾਅਦ ਇਹ ਬਿਲਕੁਲ ਆਜ਼ਾਦ ਹੋ ਗਏ ਸੀ।
ਹਰਿਮੰਦਰ ਸਾਹਿਬ ਦੇ ਵਿੱਚ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਸੀ ਹਿੰਦੂ ਧਰਮ ਨਾਲ ਸੰਬੰਧਿਤ।
ਉਹ ਗੱਦੀ ਲਾ ਕੇ ਬਹਿੰਦੇ ਸੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਬਿਲਕੁਲ ਐ ਨਹੀਂ ਵੀ ਨੀਚੇ ਲਾਉਣੀ, ਬਿਲਕੁਲ ਬਰਾਬਰ। ਉਹ ਉਹਨਾਂ ਨੇ ਉੱਥੇ ਖਤਮ ਕਰੀ।
ਫਿਰ ਉਹ ਵੀ ਗਿਆਨੀ ਦਿੱਤ ਸਿੰਘ ਦੀ ਬਦੌਲਤ ਹੀ ਚੁੱਕੀਆਂ ਗਈਆਂ।
ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਦੋਨੋਂ ਬੰਦੇ ਸੀ। ਫਿਰ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਇਹਨਾਂ ਨੇ ਪੰਥ 'ਚ ਪਹਿਲੀ ਵਾਰ ਜੇ ਕਿਸੇ ਨੂੰ ਛੇਕਿਆ, ਪ੍ਰੋਫੈਸਰ ਗੁਰਮੁਖ ਸਿੰਘ ਨੂੰ ਛੇਕਿਆ ਅਕਾਲ ਤਖਤ ਤੋਂ। ਉਹਨਾਂ ਨੂੰ ਛੇਕਤਾ ਤੇ ਇਹਨਾਂ ਨੇ ਫਿਰ ਇੱਕ ਲਿਖਿਆ ਸਪਨ ਨਾਟਕ। ਉਹਦੇ ਵਿੱਚ ਬਾਬਾ ਖੇਮ ਸਿੰਘ ਬੇਦੀ, ਉਦੇ ਸਿੰਘ, ਹੋਰ ਜਿਹੜੇ ਚੇਲੇ ਚਾੜਕੇ ਤੇ ਉਹਨਾਂ ਦੇ ਬਾਰੇ ਵਗੈਰੇ ਵਿਅੰਗ ਕਸੇ ਉਹਨਾਂ ਤੇ। ਉਹਨਾਂ ਨੇ ਫਿਰ ਜੀ ਇਹਦੇ 'ਤੇ ਮੁਕੱਦਮਾ ਕਰਤਾ ਗਿਆਨੀ ਸਿੰਘ ਤੇ। ਗਿਆਨੀ ਦਿੱਤ ਸਿੰਘ ਨੂੰ 51 ਰੁਪਏ ਜੁਰਮਾਨਾ ਹੋ ਗਿਆ। ਫਿਰ ਇਹ ਹਾਈ ਕੋਰਟ ਗਏ ਤੇ ਹਾਈ ਕੋਰਟ ਜਾ ਕੇ ਇਹ ਜਿੱਤ ਗਏ ਤੇ ਇਹ ਬਰੀ ਹੋ ਗਏ, ਟੋਟਲ ਬਰੀ ਹੋ ਗਏ। ਉਹਦੇ ਬਾਅਦ ਉਸ ਸਮੇਂ 86 ਵਿੱਚ ਇਹਨਾਂ ਨੇ ਮੈਗਜ਼ੀਨ ਸ਼ੁਰੂ ਕਰਤਾ ਸੀ, ਖਾਲਸਾ ਅਖਬਾਰ ਲਾਹੌਰ। ਉਹ ਪਹਿਲੇ ਜਾਣੀ ਕਿ ਟਿਲ ਡੈਥ ਉਹ 2001 ਤੱਕ ਉਹ ਉਹਦੇ ਸੰਪਾਦਕ ਰਹੇ ਆ। ਤੇ ਉਹ ਥੋੜ੍ਹੀ ਦੇਰ ਬਾਅਦ ਬੰਦ ਵੀ ਹੋ ਗਿਆ। ਫਿਰ 90 ਦੇ ਵਿੱਚ ਉਹਨਾਂ ਨੇ ਫੇਰ ਦੁਬਾਰਾ ਜਿਹੜਾ ਹੈਗਾ ਵੀ ਉਹ ਸ਼ੁਰੂ ਕੀਤਾ।
ਖਾਲਸਾ ਅਖਬਾਰ ਲਾਹੌਰ ਇੱਕ ਕੜੀ ਸੀ ਜਿਹਨੇ ਮੁੜ ਤੋਂ ਸਿੱਖ ਧਰਮ ਨੂੰ ਸੁਰਜੀਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ। ਕਹਿੰਦੇ ਨੇ ਕਿ ਗਿਆਨੀ ਦਿੱਤ ਸਿੰਘ ਜਿਹੜੇ ਨੇ, ਉਹਦੇ ਵਿੱਚ ਆਪਣੇ ਲੇਖ ਲਿਖਦੇ ਸੀਗੇ, ਕਰਮ ਕਾਂਡਾਂ ਦੇ ਖਿਲਾਫ ਤਿੱਖੇ ਕਟਾਕਸ਼ ਕੱਸਦੇ ਸੀ। ਤਾਂ ਉਸ ਅਖਬਾਰ ਨੂੰ ਸ਼ੁਰੂ ਕਰਨ ਦਾ ਸਬੱਬ ਕਿਵੇਂ ਬਣਿਆ ਤੇ ਉਹਦੀ ਸਰਕੂਲੇਸ਼ਨ ਕਿੰਨੀ ਕੁ ਹੁੰਦੀ ਸੀ, ਕਿੰਨੇ ਕੁ ਘਰਾਂ ਦੇ ਵਿੱਚ ਉਹ ਅਖਬਾਰ ਜਾਂਦੇ ਸੀ?
ਅਖਬਾਰ ਦੀ ਸਰਕੂਲੇਸ਼ਨ ਬਹੁਤ ਸੀ ਜੀ। ਇੱਕ ਨੇ ਇੱਕ ਕਵਿਤਾ ਲਿਖੀ ਸੀ ਢੇਰਾ ਸਿੰਘ ਨੇ, ਇਹਨਾਂ ਦੀ ਮੌਤ ਤੋਂ ਬਾਅਦ। ਚੀਨ, ਇੰਗਲੈਂਡ, USA ਸਾਰੇ ਦੇਸ਼ਾਂ ਵਿੱਚ ਜਾਂਦਾ ਸੀ। ਉਹ ਤਾਂ ਜਾਣੀ ਪੂਰਾ, ਕਿਉਂਕਿ ਅਖਬਾਰ ਹੋਰ ਇੰਨੇ ਹੈ ਨਹੀਂ ਤੇ ਇਹ ਆਪ ਮਿਹਨਤ ਕਰਕੇ, ਬੜੇ ਮਿਹਨਤੀ ਬੰਦੇ ਸੀ ਇਹ, ਆਪ ਮਿਹਨਤ ਕਰਕੇ ਭੇਜਦੇ ਸੀ ਇਹ। ਤੇ ਜਿਹੜਾ ਹੈਗਾ ਵੀ ਸਬੱਬ ਕਿੱਦਾਂ ਬਚਿਆ ਇਹ, ਜਦ ਇਹਨਾਂ ਦੀ ਸੁਸਾਇਟੀ ਬਣ ਗਈ, ਜਾਣੀ ਸਿੰਘ ਸਭਾ ਲਾਹੌਰ ਬਣ ਗਈ, ਫਿਰ ਇਹਨਾਂ ਨੇ ਸੋਚਿਆ ਵੀ ਇਹ ਆਪਣਾ ਇੱਕ ਪਰਚਾ ਹੋਣਾ ਚਾਹੀਦਾ। ਫਿਰ ਪ੍ਰੋਫੈਸਰ ਗੁਰਮੁਖ ਸਿੰਘ ਮਦਨ ਨੇ ਪਰਚਾ ਸ਼ੁਰੂ ਕਰਿਆ। ਪਹਿਲਾਂ ਤਾਂ ਕੋਈ ਹੋਰ ਦਾ, ਆਪਣਾ ਭਾਈ ਮਾਇਆ ਸਿੰਘ ਦਾ ਸੰਪਾਦਕ ਰਿਹਾ, ਤੋਂ ਬਾਅਦ ਫਿਰ ਇਹ ਆਪਣੇ ਲੱਗ ਗਏ। ਤੇ ਹੁਣ ਫਿਰ ਬਾਅਦ ਇਹ ਸਾਨੂੰ ਹਰ ਲਿਖਤਾਂ 'ਚ ਮਿਲਦਾ ਹੈਗਾ, ਆਪਣੀ ਲਿਖਤ ਦੇ ਵਿੱਚ ਲਿਖਦੇ ਸੀ, ਪ੍ਰੋਫੈਸਰ ਭਾਈ ਦਿੱਤ ਸਿੰਘ ਗਿਆਨੀ। ਕਿਉਂਕਿ ਇਹਨਾਂ ਨੇ ਗਿਆਨੀ ਵੀ ਵਰਲਡ ਦੇ ਵਿੱਚ ਪਹਿਲੀ ਵਾਰ ਜਦੋਂ ਗਿਆਨੀ ਸ਼ੁਰੂ ਹੋਇਆ ਲਾਹੌਰ ਤੋਂ, ਤਾਂ ਇਹਨਾਂ ਨੇ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ ਅਤੇ ਪੂਰੀ ਜਾਣੀ ਦੇ ਵਿੱਚੋਂ ਯੂਨੀਵਰਸਿਟੀ ਚੋਂ ਫਸਟ ਆਏ। ਲਾਰਡ ਰਿਪਨ ਨੇ ਇਹਨਾਂ ਨੂੰ ਗੋਲਡ, ਸੋਨੇ ਦੀ ਘੜੀ ਦਿੱਤੀ ਸੀ। ਇੱਕ ਬਹੁਤ ਵੱਡੀ ਗੱਲ ਹੈ। ਇੱਕ ਦਿਨ ਵੀ ਗਿਆਨੀ ਸਿੰਘ ਸਕੂਲ ਨਹੀਂ ਗਿਆ, ਇੱਕ ਵੱਡੀ ਗੱਲ ਹੈ। ਤੇ ਉਹ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਬਣੇ। ਉਹਦੀ ਯੋਗਤਾ ਨੂੰ ਦੇਖ ਕੇ, ਉਹਦੀਆਂ ਗੱਲਾਂ ਬਾਤਾਂ ਨੂੰ ਦੇਖ ਕੇ, ਉਹ ਵੱਡੇ ਵੱਡੇ ਵਿਦਵਾਨਾਂ ਦੇ ਅੱਗੇ ਨਿਝੱਕ ਬੋਲਦਾ ਸੀ, ਗੱਲ ਬੋਲਦਾ ਸੀ, ਗਿਆਨ ਸੀ ਉਹਨਾਂ ਨੂੰ ਬੜਾ, ਆਲੇ ਦੁਆਲੇ ਤੇ ਪੜ੍ਹਿਆ, ਗੁਰੂ ਗ੍ਰੰਥ ਸਾਹਿਬ ਬਾਰੇ ਪੜ੍ਹਿਆ, ਪੰਜ ਗ੍ਰੰਥੀ ਹੋਰ ਸਭ ਕੁਛ ਪੜ੍ਹਨ ਦੇ ਬਾਵਜੂਦ ਜਿਹੜਾ ਹੈਗਾ ਵੀ ਉਹ ਪੂਰਾ ਗਿਆਨ ਹੋ ਗਿਆ ਸੀ ਉਹਨੂੰ। ਉਸੀ ਕਾਲਜ ਦੇ ਵਿੱਚ, ਓਰੀਐਂਟਲ ਕਾਲਜ ਲਾਹੌਰ ਦੇ ਵਿੱਚ ਉਹਨੂੰ ਪ੍ਰੋਫੈਸਰ ਲਾਤਾ। ਉਹਦੀ ਸਾਡੇ ਕੋਲ ਉਹ ਵੀ ਹੈ ਜਿਹੜੀ ਸਟੇਟਮੈਂਟ ਆਪਣੇ, ਉਹ ਲਿਖਿਆ ਹੈੱਡ ਭਾਈ, ਲਿਖਿਆ ਹੈੱਡ ਭਾਈ ਭਾਈ ਦਿੱਤ ਸਿੰਘ।
ਉਹਨਾਂ ਦੀ ਮੌਤ ਤੋਂ ਬਾਅਦ ਕੋਈ ਐਦਾਂ ਦੀ ਸ਼ਖਸੀਅਤ ਨਹੀਂ ਸੀ, ਐਦਾਂ ਦਾ ਕੋਈ ਸ਼ਖਸ ਨਹੀਂ ਸੀ ਜਿਹੜਾ ਖਾਲਸਾ ਅਖਬਾਰ ਨੂੰ ਕੰਟੀਨਿਊ ਰੱਖ ਸਕਦਾ?
ਹਾਂ, ਇੱਕ ਤੋਂ ਬਾਅਦ ਇਹ 5 ਤੱਕ ਚੱਲਿਆ ਜੀ ਅਖਬਾਰ। ਉਹ ਤੋਂ ਬਾਅਦ ਜਿਹੜਾ ਹੈਗਾ ਵੀ ਨਹੀਂ ਚੱਲਿਆ, ਕਿਉਂਕਿ ਉਹ ਥੋੜ੍ਹੀ ਜਿਹੀ ਨੀਵੀਂ ਜਾਤ ਦੇ ਤੇ ਉਹਨਾਂ ਦੇ ਕਈ ਵਾਰੀ ਫਰਕ ਵੀ ਪੈ ਗਿਆ, ਠੀਕ ਹੈ ਨਾ, ਆਪ ਵੀ ਚਲੇ ਗਿਆ, ਮਿਸਿਜ ਵੀ ਜਿਹੜੀ ਹੈਗੀ ਉਹ ਬਿਮਾਰ ਰਹਿੰਦੀ ਸੀ, ਤੇ ਬੇਟਾ ਇੰਨਾ ਜਿਹੜਾ ਹੈਗਾ ਵੀ ਉਹ ਨਹੀਂ ਸੀ, ਉਹ ਵੀ ਇੰਗਲੈਂਡ ਚਲੇ ਗਿਆ ਜੀ ਡਾਕਟਰੀ ਦੀ ਪੜ੍ਹਾਈ ਕਰਨ ਵਾਸਤੇ, ਤੇ ਇਸ ਕਰਕੇ ਜਿਹੜਾ ਹੈਗਾ ਵੀ ਨਹੀਂ ਹੋ ਸਕਿਆ।
ਸਿੱਖ ਧਰਮ ਦੇ ਵਿੱਚ ਜਾਤ ਪਾਤ ਦੀ ਕੋਈ ਥਾਂ ਨਹੀਂ ਹੈ। ਤੁਸੀਂ ਇੱਕ ਸ਼ਬਦ ਵਰਤਿਆ ਕਿ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਸੀ, ਕੀ ਇਸ ਕਰਕੇ ਉਹਨਾਂ ਦਾ ਜਿਹੜਾ ਨਾਮ ਹੈ ਉਹ ਉਸ ਪੱਧਰ ਤੱਕ ਨਹੀਂ ਪਹੁੰਚ ਸਕਿਆ ਜਿਸ ਪੱਧਰ ਤੱਕ ਪਹੁੰਚਣਾ ਚਾਹੀਦਾ ਸੀ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਇੱਕ 100% ਸਹੀ ਹੈ। ਉਹਨੂੰ ਨਹੀਂ ਯਾਦ ਕਰਕੇ ਜੇ ਕੋਈ ਹੋਰ ਹੁੰਦਾ, ਦੇਖੋ ਜਿਹੜਾ ਭਾਈ ਵੀਰ ਸਿੰਘ, ਜਦੋਂ ਇਹਨਾਂ ਦੀ ਮੌਤ ਹੋਈ, ਭਾਈ ਵੀਰ ਸਿੰਘ ਨੇ ਇੱਕੋ ਦਿਨ ਤਿੰਨ ਕਵਿਤਾਵਾਂ ਲਿਖੀਆਂ ਇਹਨਾਂ ਦੇ ਨਾਂ ਤੇ। ਇਸ ਤਰ੍ਹਾਂ ਕਿਹਾ ਵੀ ਉੱਠੋ ਗਿਆਨੀ ਦਿੱਤ ਸਿੰਘ ਜੀ, ਠੀਕ ਹੈ ਨਾ, ਤੁਸੀਂ ਕਿਉਂ ਸੁੱਤੇ ਪਏ, ਕਲਮ ਤੁਹਾਡੇ ਸਿਰਹਾਣੇ ਪਈ ਹੈ। ਉਹ ਕਵਿਤਾਵਾਂ ਫਿਰ ਲੋਕ ਗਾਉਂਦੇ ਜਾਂਦੇ ਗਏ ਆ। ਤੇ 11 ਸਤੰਬਰ 1901 ਦੇ ਅਖਬਾਰ ਦੇ ਵਿੱਚ ਆਪਣੇ ਜਿਹੜਾ ਉਹ ਵੀ ਮੈਗਜ਼ੀਨ ਕੱਢਦੇ ਸੀ, ਉਹਦੇ ਵਿੱਚ ਲਿਖਿਆ ਵੀ ਗਿਆਨੀ ਦਿੱਤ ਸਿੰਘ ਬਹੁਤ ਵੱਡੇ ਐਡੀਟਰ ਸਨ, ਜੋ ਐਡੀਟਰੀ ਕਰ ਗਏ ਉਹ ਆਪਣੇ ਨਾਲ ਹੀ ਲੈ ਗਏ। ਉਹਦੇ ਬਾਅਦ ਐਡੀਟਰੀ ਖਤਮ ਹੋ ਗਈ। ਬਹੁਤ ਵੱਡੇ ਵੱਡੇ ਗਿਆਨੀ ਦਿੱਤ ਸਿੰਘ ਲੇਖ ਲਿਖੇ ਆਰੀਆ ਸਮਾਜਾਂ ਦੇ ਬਾਰੇ, ਹੋਰ ਹਰ ਜਿਹੜੇ ਜਿਹੜੇ ਮੌਕੇ ਤੇ ਨਾ, ਹਰ ਮੌਕੇ ਤੇ ਯਾਨੀ ਕਿ ਉਹਨਾਂ ਦੀ ਕਿਤਾਬ ਵੀ ਫਿਰ ਛਪੀ ਇੱਕ ਵੀ ਉਹਨਾਂ ਨੇ ਆਪਣੇ ਮੈਗਜ਼ੀਨ ਜਿਹੜੇ ਹੈਗੇ, ਆਪਣਾ ਅਖਬਾਰ ਜਿਹੜਾ ਹੈ ਕੱਢਦੇ ਰਹੇ।
ਉਹਨਾਂ ਨੂੰ ਸੱਤ ਭਾਸ਼ਾਵਾਂ ਦਾ ਗਿਆਨ ਸੀ?
ਹਾਂਜੀ, ਸੱਤ: ਅਰਬੀ, ਫਾਰਸੀ, ਅੰਗਰੇਜ਼ੀ, ਹਿੰਦੀ, ਉਰਦੂ, ਸੱਤ ਭਾਸ਼ਾ ਦੀ ਜਾਣੀ ਕਿ ਜੀ ਮੈਨੂੰ ਇੱਕ ਦੋ
50 ਤੋਂ ਜ਼ਿਆਦਾ ਕਿਤਾਬਾਂ ਉਹਨਾਂ ਨੇ ਲਿਖੀਆਂ ਨੇ।
72 ਕਿਤਾਬਾਂ ਲਿਖੀਆਂ ਉਹਨਾਂ ਨੇ।
ਕਿਹੜੀਆਂ ਕਿਹੜੀਆਂ ਕਿਤਾਬਾਂ?
ਸਾਡੀ ਤਾਂ ਵੈਸੇ ਨੌਲੇਜ ਵਿੱਚ ਤੇ ਪਹਿਲਾਂ ਵੀ 45 ਕਿਤਾਬਾਂ ਲਿਖੀਆਂ। ਉਦੋਂ ਮੈਂ ਸੱਤਵੀਂ ਪੜ੍ਹਦਾ ਸੀ। ਇੱਥੇ ਚੰਡੀਗੜ੍ਹ ਤੋਂ ਕੋਈ ਦਰਸ਼ਨ ਸਿੰਘ ਪ੍ਰੋਫੈਸਰ ਮੇਰੇ ਘਰ ਆਏ ਸੀ, ਸਾਡੀ ਲਾਇਬ੍ਰੇਰੀ ਖਿੜਕੀ ਦੇ ਵਿੱਚ ਰੱਖੇ ਦੇ ਫਾਦਰ ਸਾਹਿਬ ਨੇ, ਉਹ ਪੂਰਾ ਬੰਡਲ ਬਣਾ ਕੇ ਉਹ ਲੈ ਗਏ, ਤਾਂ ਮੁੜ ਕੇ ਨਾ ਸਾਨੂੰ ਦਿਖੇ ਉਹ, ਨਾ ਮੁੜ ਕੇ ਮਿਲੇ ਉਹ। ਤੇ ਅਸੀਂ 45 ਓ ਗਿਣਦੇ ਤੇ, ਪਰੰਤੂ ਸਾਡੇ ਸਰਦਾਰ ਪ੍ਰੀਤਮ ਸਿੰਘ ਐਮਏ, ਮੈਂ 2001 ਦੀ ਗੱਲ ਕਰਾਂ, 2001 ਦੀ ਸ਼੍ਰੋਮਣੀ ਕਮੇਟੀ ਨੇ ਇਹ ਕਰਿਆ ਸੀ, ਗਿਆਨੀ ਦਿੱਤ ਸਿੰਘ ਦੀ ਸਾਰੀਆਂ ਕਿਤਾਬਾਂ ਨੂੰ ਇਕੱਠਿਆ ਕਰਕੇ ਅਸੀਂ ਇਹਨਾਂ ਨੂੰ ਛਾਪਾਂਗੇ, ਪਰੰਤੂ ਉਹਨਾਂ ਨੇ ਨਹੀਂ ਛਾਪੀਆਂ। ਫਿਰ ਪ੍ਰੋਫੈਸਰ ਪ੍ਰੀਤਮ ਸਿੰਘ ਸਾਡੇ ਨਾਲ ਰਲੇ, ਉਹ ਵੀ ਵੱਡੇ ਵਿਦਵਾਨ ਆ, ਉਹ ਕਿਤਾਬਾਂ ਮੁਫਤ ਯਾਨੀ ਕਿ ਛਾਪ ਕੇ ਵੰਡਦੇ ਆ ਲੋਕਾਂ ਨੂੰ, ਫ੍ਰੀ ਵੰਡਦੇ ਆ। ਉਹ ਮੇਰੇ ਕੋਲ ਆਏ ਇੱਥੇ ਤੇ ਮੈਨੂੰ ਕਹਿਣ ਲੱਗੇ ਵੀ ਮੈਂ ਇਹ ਕੰਮ ਕਰ ਸਕਦਾ। ਮੈਂ ਕਿਹਾ ਜੀ ਬੜੀ ਖੁਸ਼ੀ ਹੋਊਗੀ। ਕਹਿੰਦੇ ਤੁਸੀਂ ਮੇਰੀ ਮਦਦ ਕਰਨੀ। ਮੈਂ ਜੋ ਮਦਦ ਕਹੋਗੇ। ਸਾਡੇ ਕੋਲ ਸਾਰੇ ਅਖਬਾਰ ਤੇ ਅਸੀਂ ਪੂਰੀ ਜਾਣੀ ਡਿਟੇਲ 10 ਸਾਲ ਦੀ ਇਕੱਠੀ ਕਰ ਲਈ ਸੀ। ਫਿਰ ਉਹਨੇ 16 ਭਾਗਾਂ ਦੇ ਵਿੱਚ 44 ਕਿਤਾਬਾਂ ਉਹਨਾਂ ਨੇ ਛਾਪੀਆਂ। ਤੇ ਜਿਹੜੇ ਆਪਾਂ 72 ਦੀ ਗੱਲ ਕਰਦੇ ਹਾਂ, ਉਹਨਾਂ ਨੇ ਅਖਬਾਰਾਂ ਦੇ ਵਿੱਚ ਨਾ ਗਿਣਦੇ ਸੀ, ਉਹ ਦੇ ਦਿੰਦੇ ਸੀ, ਹੁਣ ਆਹ ਕਿਤਾਬ ਛਪ ਗਈ, ਹੁਣ ਇਹ ਰਿਲੀਜ਼ ਹੋ ਗਈ, ਆਹ ਹੋ ਗਈ, ਆਹ ਹੋ ਗਈ। ਉਹ ਪੂਰੀ ਮਿਹਨਤ ਕਰਕੇ ਉਹਨੇ ਪੂਰੀ 72 ਕਿਤਾਬਾਂ ਦਾ ਵੇਰਵਾ ਦਿੱਤਾ। ਇਹ ਕਿਤਾਬ 'ਚ ਮੈਂ ਦਿੱਤਾ, ਤੁਹਾਨੂੰ ਪਤਾ ਲੱਗ ਜਾਊਗਾ। ਉਸ ਤੋਂ ਬਾਅਦ ਅਸੀਂ ਫਿਰ 2015 ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਸਰਦਾਰ ਬਲਵਿੰਦਰ ਸਿੰਘ ਜੌੜਾ ਵੱਲੋਂ ਮੈਨੂੰ ਫੋਨ ਆਇਆ ਵੀ ਤੁਹਾਡੀਆਂ ਕਿਤਾਬਾਂ ਅਸੀਂ ਛਾਪਣੀਆਂ ਚਾਹੁੰਦੇ ਹਾਂ। ਮੈਂ ਕਿਹਾ ਜੀ ਛਾਪੋ ਤੁਸੀਂ। ਕਹਿੰਦਾ ਸਾਰਿਆਂ ਦੀ ਫੋਟੋ ਕਾਪੀ ਕਰਾ ਕੇ ਸਾਡੇ ਕੋਲ ਆ ਜੀ। ਮੈਂ ਕਹਿੰਦਾ ਚਾਰ ਪੰਜ ਬੰਦੇ ਗਏ, ਗੱਡੀ ਕਰਕੇ ਗਏ, ਉੱਥੇ ਉਹਨਾਂ ਨੂੰ ਮਿਲੇ, ਕਹਿੰਦੇ ਇੱਥੇ ਰੱਖ ਦਿਓ, ਛਪ ਜਾਣਗੇ। 15 ਤੋਂ ਬਾਅਦ 25 ਹੋ ਗਈ, ਅੱਜ ਤੱਕ ਨਹੀਂ ਛਪੀ ਹੈ।
ਕੋਈ ਕਿਤਾਬ
ਉਹ ਨਹੀਂ ਛਾਪਣਾ ਨਹੀਂ ਚਾਹੁੰਦੇ ਉਹ। ਠੀਕ ਹੈ ਨਾ, ਇੱਥੇ ਪੋਲਿਟਿਕਸ ਚੱਲਦੀ ਹੈ ਵੀ ਨਹੀਂ, ਗਿਆਨੀ ਦਿੱਤ ਸਿੰਘ ਦਾ ਹੈ, ਅੱਛਾ ਉਹ ਹੈ, ਨਾ ਨਾ, ਇਹ ਨਹੀਂ ਕੰਮ ਕਰਨਾ।
ਬਹੁਤ ਵੱਡੀ ਦੇਣ ਹੈ ਉਹਨਾਂ ਦੀ ਸਿੱਖ ਕੌਮ ਨੂੰ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਵਿਤਕਰੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖੋ, ਹੁਣ ਜਿਹੜੇ ਪ੍ਰਚਾਰਕ ਹੈ ਨਾ, ਜਦ ਤੋਂ ਪੱਤਰਕਾਰੀ ਸ਼ੁਰੂ ਹੋਈ ਹੈ, ਸਾਰੇ ਹਰ ਪ੍ਰਚਾਰਕ ਦਾ ਗਿਆਨੀ ਦੀ ਗੱਲ ਕਰਦਾ ਵੀ ਇੱਕ ਨਵੇਂ ਗਿਆਨੀ ਦੀ ਲੋੜ ਹੈ। ਮੈਂ ਆਪਣੇ ਮੈਗਜ਼ੀਨ 'ਚ ਦੋ ਵਾਰੀ ਮੈਂ ਦੇ ਚੁੱਕਿਆ, ਆਪਣਾ ਸੰਪਾਦਕੀ ਕੱਢਦਾ ਵੀ ਅਸੀਂ ਉਹਨਾਂ ਨੂੰ ਕਹਿੰਦੇ ਵੀ ਉਹਦੇ ਬਾਰੇ ਕੋਈ ਹੋਰ ਗਿਆਨੀ ਸਿੰਘ ਬਣ ਜਾਓ, ਤੁਹਾਡੇ 'ਚੋਂ ਕੋਈ ਕਿਉਂ ਨਹੀਂ ਨਿੱਤਰਦਾ? ਤੁਸੀਂ ਬਣ ਸਕਦੇ ਆ। ਉਹਨਾਂ ਕੋਲ ਤਾਂ ਕੋਈ ਸਾਧਨ ਹੀ ਨਹੀਂ ਤਾਂ, ਉਹ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਤੇ ਦਵਾਈ ਲੈਣ ਨੂੰ ਪੈਸੇ ਨਹੀਂ ਤੇ ਉਹਨਾਂ ਕੋਲ ਤਾਂ, ਤੇ ਤੁਹਾਡੇ ਕੋਲ ਤਾਂ ਸਾਰੇ ਸਾਧਨ ਹੈ, ਮੀਡੀਆ ਹੈ, ਸਭ ਕੁਝ ਹੈ, ਫਿਰ ਤੁਸੀਂ ਬਣ ਸਕਦੇ ਹੋ। ਬਸ ਵੀ ਸਾਰੇ ਗੱਲਾਂ ਬਾਤਾਂ ਬਣਾਉਣ ਜੋਗੇ ਆਪਣੀ, ਉਹ ਚੁਕਾਉਣ ਬੰਦੇ ਜਿੱਦੇ ਤੇ ਗੱਲ ਮਿਲਦੀ ਹੈ, ਕਈ ਮਿਲਦੇ ਨੇ, ਕਈ ਤਾਂ ਮੇਰੇ ਨਾਲ ਸੰਪਰਕ ਹੈ, ਮੇਰੀ ਕਿਤਾਬ ਵਿੱਚੋਂ ਮਿਲ ਕੇ ਲੈਂਦੇ ਨੇ ਪੱਤਰਕਾਰੀ ਚੋਂ, ਕਈ ਤਾਂ ਆਪਣੇ ਆਪ ਹੀ ਨਵੀਆਂ ਕਹਾਣੀਆਂ ਜਿਹੜੀਆਂ ਬਣਾ ਕੇ ਲਾਈ ਜਾਂਦੇ ਆ। ਪਰ ਮੁੱਖ ਦੀ ਗੱਲ ਹੈ ਵੀ ਗਿਆਨੀ ਦਿੱਤ ਸਿੰਘ ਦਾ ਹੁਣ ਪੂਰੇ ਵਰਲਡ ਦੇ ਵਿੱਚ ਪ੍ਰਚਾਰ ਹੋ ਰਿਹਾ। ਮੇਰੇ ਕੋਲ ਹੋਰ ਵੀ ਕਈ ਜਿਹੜੇ ਹੈਗੇ ਵੀ ਆਪਣੇ ਬਾਹਰ ਦੇ ਦੇਸ਼ਾਂ ਦੇ ਜਿਹੜੇ, ਜਿੱਦਾਂ ਤੁਸੀਂ ਆਏ ਆ, ਇੱਥੇ ਆਏ, ਇੰਟਰਵਿਊ ਲੈ ਕੇ ਗਏ ਆ, ਤੇ ਇਹ ਵਧੀਆ ਜਿਹੜੀ ਗੱਲ ਹੈ। ਇੰਡੀਆ ਤੇ ਵੀ ਜਿਹੜੇ ਹੈਗੇ ਵੀ ਆਹ PTC ਸਿਮਰਨ, ਸਰਦਾਰ ਹਰਬੰਸ ਸਿੰਘ, ਤੇ ਇਹ ਪਹਿਲਾਂ ਤੇ ਕਿਸੇ ਹੋਰ 'ਚ ਉਹ ਵੀ ਲੈਂਦੇ ਰਹੇ ਆ। ਇੱਥੇ ਇੱਕ ਆਪਣੇ ਪੰਜਾਬ 'ਚ ਵੀ ਹੈ, ਮੈਂ ਹੁਸ਼ਿਆਰਪੁਰ ਦੇ ਵੀ ਕਈ ਵਾਰੀ ਆਏ ਮੇਰੇ ਕੋਲ ਕਈ ਬੰਦੇ। ਤੇ ਮੈਂ ਸਮਝਦਾ ਵੀ ਕਾਫੀ ਸਾਰੀਆਂ ਲਾਇਬ੍ਰੇਰੀਆਂ, ਘੱਟੋ ਘੱਟ 60-70 ਲਾਇਬ੍ਰੇਰੀਆਂ ਪੰਜਾਬ 'ਚ ਬਣ ਗਈਆਂ। ਸਕੂਲ ਦਾ ਨਾਂ ਸੀ ਇਹ ਗਿਆਨੀ ਦਿੱਤ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਰਖਾਤਾ ਸੀ। ਤੇ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੇ ਇੰਜੀਨੀਅਰ ਕਾਲਜ ਜਿਹੜਾ ਹੈਗਾ, ਉਹ ਸਰਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਬਣਾਇਆ। ਤੇ ਬੰਬੇ 'ਚ ਵੀ ਪੁਰਾਣਾ ਇੱਕ ਉਹ ਬਣਿਆ ਹੋਇਆ, ਖਾਲਸਾ ਕਾਲਜ ਬਣਿਆ, ਬੜੇ ਪੁਰਾਣਾ, ਬੜਾ ਪੁਰਾਣਾ, ਫੈਸਲ ਸਾਹਿਬ ਦੱਸਦੇ ਸੀ। ਹੁਣ ਵੀ ਉਹਦੀ ਕਈ ਵਾਰ ਚਰਚਾ ਹੁੰਦੀ ਹੈ, ਅਖਬਾਰਾਂ ਵਿੱਚ ਆਉਂਦੀ ਹੈ ਵੀ ਉਹ ਕਾਇਮ ਹੈਗਾ।
ਖਾਲਸਾ ਕਾਲਜ ਦੀ ਤੁਸੀਂ ਗੱਲ ਕੀਤੀ ਤੇ ਅੰਮ੍ਰਿਤਸਰ ਦਾ ਖਾਲਸਾ ਕਾਲਜ ਵਿਸ਼ਵ ਪੱਧਰ ਤੇ ਮਸ਼ਹੂਰ ਹੈ। ਉਸੇ ਖਾਲਸਾ ਕਾਲਜ ਦੀ ਜਿਹੜੀ ਨੀਂਹ ਹੈ, ਸਥਾਪਨਾ ਹੈ ਜਿਹੜੀ, ਉਹ ਗਿਆਨੀ ਦਿੱਤ ਸਿੰਘ ਦੇ ਵੱਲੋਂ ਕੀਤੀ ਗਈ ਸੀ। ਹੋਰ ਕੀ ਕੀ ਦੇਣ ਰਹੀ ਕਾਲਜ ਦੇ?
ਇਹ ਬੜੀ ਰੌਚਕ ਗੱਲ ਹੈ। ਇਹਨਾਂ ਨੇ ਸੋਚਿਆ, ਸਾਰੇ ਰਲ ਕੇ ਗਏ, ਪ੍ਰੋਫੈਸਰ ਗੁਰਮੁਖ ਸਿੰਘ, ਬਾਬਾ ਖੇਮ ਸਿੰਘ ਬੇਦੀ, ਸਾਰਿਆਂ ਨੇ ਕਿਹਾ ਵੀ ਆਪਾਂ ਜਿਹੜਾ ਹੈ ਇੱਥੇ ਕਾਲਜ ਬਣਾਇਆ ਜਾਵੇ ਤੇ ਮਤਾ ਪਾਸ ਹੋਇਆ ਵੀ ਖਾਲਸਾ ਕਾਲਜ ਅੰਮ੍ਰਿਤਸਰ 'ਚ ਬਣਨਾ ਚਾਹੀਦਾ। ਠੀਕ ਹੈ ਨਾ? ਇਹਨਾਂ ਨੇ ਘੁੰਮ ਘੁਮਾ ਕੇ ਜਿਹੜੀ ਹੈਗੀ ਲੋਕਾਂ ਤੋਂ ਕਿਸੇ ਨੇ ਫ੍ਰੀ ਜਗ੍ਹਾ ਦੇ ਦਿੱਤੀ, ਕਿਸੇ ਨੇ ਕੁਛ ਤਰ੍ਹਾਂ ਜਿਹੜੀ ਹੈ ਜਗ੍ਹਾ ਲੈ ਲਈ। ਫਿਰ ਆਈ ਗੱਲ ਵੀ ਇਹਦਾ ਨਾਂ ਕੀ ਰੱਖਿਆ ਜਾਵੇ, ਪੈਸੇ ਕਿੱਥੋਂ ਲਏ ਜਾਣ। ਫਿਰ ਉਸ ਸਮੇਂ ਬੰਦੇ ਇਕੱਠੇ ਹੋਏ, ਬਾਬਾ ਉਦੇ ਸਿੰਘ, ਇੱਕ ਆਹ ਜਿਹੜਾ ਪੰਜਾਬੀ ਦਾ ਅਖਬਾਰ ਚੱਲਦਾ ਟ੍ਰਿਬਿਊਨ, ਇਹਦਾ ਬਾਨੀ ਹੈਗਾ ਆਪਣਾ ਦਿਆਲ ਸਿੰਘ ਮਜੀਠੀਆ ਬੜਾ ਅਮੀਰ ਸੀ, ਪਰ ਇਹਦੇ ਕੋਈ ਔਲਾਦ ਨਹੀਂ ਸੀ। ਇਹਨੇ ਖੜ੍ਹੇ ਹੋ ਕੇ ਕਿਹਾ ਵੀ ਕਾਲਜ ਦਾ ਨਾਂ ਮੇਰੇ ਨਾਂ 'ਤੇ ਰੱਖ ਦਿਓ, ਟੋਟਲੀ A to Z ਜਿਹੜਾ ਖਰਚਾ ਮੈਂ ਕਰੂੰਗਾ। ਠੀਕ ਹੈ ਨਾ? ਪ੍ਰੋਫੈਸਰ ਗੁਰਮੁਖ ਸਿੰਘ ਗਿਆਨੀ ਸਿੰਘ ਖੜ੍ਹੇ ਹੋ ਗਏ ਵੀ ਨਾ, ਅਸੀਂ ਤਾਂ ਉੱਥੇ ਪੈਸੇ ਲਵਾਂਗੇ। ਖਾਲਸਾ ਕਾਲਜ ਹੀ ਪਹਿਲਾਂ ਰੱਖਿਆ, ਖਾਲਸਾ ਕਾਲਜ ਹੀ ਹੋਵੇਗਾ। ਠੀਕ ਹੈ ਨਾ? ਫੇਰ ਜਿਹੜਾ ਹੈਗਾ ਵੀ ਦਿਆਲ ਸਿੰਘ ਮਜੀਠੀਆ ਉਹਨਾਂ ਨਾਲ ਰਲ ਗਿਆ, ਆਰੀਆ ਸਮਾਜੀ ਨਾਲ ਮਿਲ ਗਿਆ। ਇਸ ਵਕਤ ਹੀ ਉਹਨਾਂ ਦੇ ਨਾਂ 'ਤੇ ਦਿਆਲ ਸਿੰਘ ਆਰੀਆ ਕਾਲਜ ਲਾਹੌਰ ਚੱਲ ਰਿਹਾ ਹੈਗਾ, ਉਹ ਆਰੀਆ ਸਮਾਜੀ ਬਣ ਗਿਆ ਸੀ। ਇਹਨਾਂ ਨੇ ਫੇਰ ਆਪਣੀ ਝੋਲੀ ਅੱਡੀ। ਸਭ ਤੋਂ ਪਹਿਲਾਂ ਮਹਾਰਾਜਾ ਪਟਿਆਲਾ ਕੋਲ ਗਏ, ਉਹਨਾਂ ਨੇ 1.25 ਲੱਖ ਰੁਪਏ ਦਿੱਤਾ। ਮਹਾਰਾਜਾ ਨਾਭਾ, ਹੋਰ ਬਹੁਤ ਸਾਰਿਆਂ ਕੋਲ ਲੋਕਾਂ ਕੋਲ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਮਿਡਲ ਸਕੂਲ ਤੋਂ 1992 ਦੇ ਵਿੱਚ ਮਿਡਲ ਸਕੂਲ ਦੀ ਜਿਹੜੀ ਹੈਗੀ ਉਹ ਨੀਂਹ ਪੱਥਰ ਰੱਖੀ। ਉਸ ਸਮੇਂ ਜਿਹੜੇ ਹੈਗੀ ਟੈਕਸਟ ਬੁੱਕਾਂ ਦੀਆਂ ਪੰਜਾਬੀ ਦੀਆਂ, ਉਹ ਗਿਆਨੀ ਦਿੱਤ ਸਿੰਘ ਲਿਖਦਾ ਸੀ। ਤੇ ਗਿਆਨੀ ਦਿੱਤ ਸਿੰਘ ਜਾਣੀ ਕਿ ਪਹਿਲੇ ਦਿਨ ਤੋਂ ਹੀ ਪਰ ਇਹਦੇ ਕਾਲਜ ਦੇ ਆਪਣੇ ਮੋਢੀ ਮੈਂਬਰ ਰਹੇ ਇਹਦੇ, ਜਾਣੀ ਵਰਕਿੰਗ ਕਮੇਟੀ ਦੇ ਮੈਂਬਰ ਰਹੇ। ਇਹਨਾਂ ਦੇ ਨਾਂ 'ਤੇ ਹੁਣ ਵੀ ਉਹ ਚੱਲਦਾ ਹੈਗਾ, ਗਿਆਨੀ ਦਿੱਤ ਸਿੰਘ ਗੋਲਡ ਮੈਡਲ। ਹਰ ਸਾਲ ਪੇਪਰ ਹੁੰਦਾ, ਬਕਾਇਦਾ ਸਿਲੇਬਸ ਬਣਦਾ, ਸਿਲੇਬਸ ਬਣ ਕੇ ਪੇਪਰ ਹੁੰਦਾ, ਸਿਰਫ ਇੱਕ ਬੱਚੇ ਨੂੰ ਗੋਲਡ ਮੈਡਲ ਮਿਲਦਾ। ਸਾਡੇ ਪਿੰਡ ਦੇ ਇੱਕ ਡਾਕਟਰ ਕਰਨੈਲ ਸਿੰਘ ਨੂੰ ਮਿਲਿਆ, ਹੋਰ ਬਹੁਤ ਸਾਰੇ ਮੈਨੂੰ ਯਾਦ ਆ ਵੀ ਇਹਨਾਂ ਨੂੰ ਗੋਲਡ ਮੈਡਲ ਜਿਹੜਾ ਹੈਗਾ ਮਿਲਿਆ। ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਉਹਨਾਂ ਨੇ ਇਹ ਕਾਇਮ ਰੱਖੀ ਹੋਈ ਹੈ ਤੇ ਵੀ ਇਹਨਾਂ ਦੇ ਨਾਂ 'ਤੇ ਗੋਲਡ ਮੈਡਲ ਦਿੱਤਾ ਜਾਂਦਾ।
ਕਹਿੰਦੇ ਜਦੋਂ ਹਕੂਮਤ ਦੇ ਨਾਲ ਟੱਕਰ ਲੈਣੀ ਹੋਵੇ ਨਾ ਤਾਂ ਸੌਖੀ ਨਹੀਂ ਹੁੰਦੀ। ਉਸ ਵੇਲੇ ਅੰਗਰੇਜ਼ ਰਾਜ ਕਰ ਰਹੇ ਸੀ ਪੂਰੇ ਭਾਰਤ ਦੇ ਉੱਤੇ, ਪੰਜਾਬ ਦੇ ਉੱਤੇ ਵੀ ਉਹਨਾਂ ਦਾ ਕਬਜ਼ਾ ਹੋ ਗਿਆ ਸੀਗਾ। ਗਿਆਨੀ ਦਿੱਤ ਸਿੰਘ ਨੇ ਉਹਨਾਂ ਦੇ ਨਾਲ ਸਿੱਧਾ ਲੋਹਾ ਲਿਆ, ਆਪਣੇ ਧਰਮ ਨੂੰ, ਆਪਣੀ ਕੌਮ ਨੂੰ ਬਚਾਉਣ ਦੇ ਲਈ ਲਗਾਤਾਰ ਜਾਗ੍ਰਿਤੀ ਲਹਿਰ ਚਲਾਉਂਦੇ ਰਹੇ। ਕਿੰਨਾ ਕੁ ਸੰਘਰਸ਼ ਉਹਨਾਂ ਨੂੰ ਕਰਨਾ ਪਿਆ, ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਇਸ ਦੌਰ ਦੇ ਵਿੱਚ?
ਦੇਖੋ, ਜਿਹੜੇ ਅੰਗਰੇਜ਼ ਹੈਗੇ, ਅੰਗਰੇਜ਼ਾਂ ਨਾਲ ਇਹਨਾਂ ਨੇ ਸਿੱਧੀ ਟੱਕਰ ਤਾਂ ਇਹਨਾਂ ਦੀ ਹੋਈ ਨਹੀਂ। ਜਿਹੜੀ ਵਧੀਆ ਜੋ ਕੋਈ ਮਰਜ਼ੀ ਕਹੀ ਜਾਵੇ, ਸਿੱਧੀ ਟੱਕਰ ਹੀ ਹੋਈ ਹੈ। ਉਹ ਇਹਨਾਂ ਦੀ ਵਿਦਵਤਾ ਤੋਂ ਬਹੁਤ ਪ੍ਰਭਾਵਿਤ ਸੀ। ਈਵਨ ਕਿ ਆਪਾਂ ਗੱਲ ਕਰਦੇ ਵੀ ਜਦੋਂ ਪੰਜਾਬੀ ਜਿਹੜਾ ਹੈਗਾ ਵੀ ਪੰਜਾਬੀ ਬੋਲੀ ਨੂੰ ਇਹਨਾਂ ਨੇ ਬੀੜਾ ਚੁੱਕਿਆ, ਬਾਲੀ ਵਿੱਚ ਚੁੱਕਣ ਵਾਸਤੇ ਜਦੋਂ ਅੰਗਰੇਜ਼ ਅਫਸਰ ਸਕੂਲਾਂ ਤੋਂ ਜਾਂਦੇ ਸੀ ਤਾਂ ਪ੍ਰੋਫੈਸਰ ਗੁਰਮੁਖ ਤੇ ਗਿਆਨੀ ਦਿੱਤ ਸਿੰਘ ਨਾਲ ਲੈ ਕੇ ਜਾਂਦੇ ਸੀ, ਇਹਨਾਂ ਨਾਲ ਸਹਿਚਾਰਾ ਬਣ ਗਿਆ ਸੀ। ਤੇ ਜਿਹੜਾ ਖਾਲਸਾ ਕਾਲਜ ਅੰਮ੍ਰਿਤਸਰ ਹੈਗਾ, ਉਹ ਵੀ ਆਪਣੇ ਅੰਗਰੇਜ਼ਾਂ ਵੱਲੋਂ ਲਿਖਾਇਆ ਗਿਆ ਸੀ। ਇਹ ਕੋਈ ਸਿੱਧੀ ਟੱਕਰ ਨਹੀਂ ਹੋਈ ਹੈ, ਕਿਉਂਕਿ ਉਹ ਇਹਨਾਂ ਦੀ ਵਿਦਵਤ, ਕਿਉਂਕਿ ਵਿਦਵਤਾ ਜਿਹੜੀ ਵੱਡੀ ਹੁੰਦੀ ਹੈ, ਇਹਨਾਂ ਨੇ ਤਾਂ ਕਲਮ ਦੇ ਜ਼ੋਰ ਨਾਲ ਜੋ ਲਿਖ ਦੇਣਾ ਹੈਗਾ ਉਹ ਮਿਟਣਾ ਨਹੀਂ ਹੈਗਾ, ਤੇ ਉਹ ਉਸ ਰਾਹ 'ਤੇ ਚੱਲੇ ਚੱਲੇ ਰਹੇ। ਤੇ ਫੇਰ ਪਰ ਚੁਣੌਤੀਆਂ ਹੋਰ ਵੀ ਇਹਨਾਂ ਨੂੰ ਬੜੀਆਂ ਮਿਲੀਆਂ ਚੁਣੌਤੀਆਂ ਜੀ। ਇਹ ਖਾਲਸਾ ਕਾਲਜ ਫਿਰੋਜ਼ਪੁਰ ਦਾ ਇੱਕ ਕਾਲਜ ਹੈ, ਸਕੂਲ ਹੈ। ਇਹ ਹਰ ਸਾਲ ਉਹ ਜਿਹੜੀ ਗੁਰਦੁਆਰੇ ਦੇ ਵਿੱਚ, ਅਕਾਲਗੜ੍ਹ ਗੁਰਦੁਆਰਾ, ਅਕਾਲਗੜ੍ਹ ਗੁਰਦੁਆਰੇ ਦੇ ਵਿੱਚ ਹਰ ਮਹੀਨੇ ਇਹ ਇੱਕ ਮਹੀਨੇ ਜੋ ਜੇ ਸੰਗਰਾਂਦ ਦਾ ਕਿਸੇ ਦਿਨ ਮਿੱਥਿਆ ਹੋਇਆ ਸੀ, ਇਹ ਉਹ ਕਰਨ ਆਉਂਦੇ ਸੀ, ਆਪਣਾ ਲੈਕਚਰ ਦੇਣ ਆਉਂਦੇ ਸੀ ਇਹ। 2-2 ਘੰਟੇ ਲੈਕਚਰ ਦਿੰਦੇ ਸੀ, ਲੋਕ ਬੜੇ ਖੁਸ਼ ਹੁੰਦੇ ਸੀ। ਤੇ ਜਦੋਂ ਦੇਗ ਦੇਣੀ ਹੁੰਦੀ ਸੀ, ਥੜੇ 'ਤੇ ਖੜ੍ਹ ਕੇ ਲਿਖ ਦਿੰਦੇ ਸੀ, ਉੱਥੇ ਸਾਰੇ ਬਹਿੰਦੇ ਸੀ ਤੇ ਇਹਨੂੰ ਥੱਲੇ ਥੱਲੇ ਤਾਰ ਦਿੱਤਾ ਸੀ ਕਹਿੰਦੇ ਸੀ ਜੋੜਿਆਂ ਦੇ ਵਿੱਚ। ਉੱਪਰ ਤੇ ਭਾਈ ਜਿਹੜਾ ਦੇਗ ਦਿੰਦਾ ਸੀ, ਉਹ ਉੱਪਰ ਸਿੱਟਦਾ ਸੀ। ਕਈ ਵਾਰ ਦੇਗ ਗਿਰ ਵੀ ਜਾਂਦੀ ਸੀ। ਤੇ ਪਰ ਉਹ ਖਾ ਕੇ ਸ਼ੁਕਰਾਨਾ ਕਰਕੇ ਚਲੇ ਜਾਂਦੇ, ਅਗਲੇ ਮਹੀਨੇ ਫੇਰ ਆਉਂਦੇ ਸੀ। ਕੋਈ ਜਿਹਨੇ ਜੈਲਸੀ ਨਹੀਂ ਸੀ ਵੀ ਮੈਨੂੰ ਤਾਂ ਇਹ ਉਹ ਨਹੀਂ ਕਰ, ਕਿਉਂਕਿ ਉਹ ਆਪਣੀ ਕੌਮ ਨੂੰ ਸਮਰਪਿਤ ਸੀ, ਉਹ ਸਿੱਖੀ ਨੂੰ ਸਮਰਪਿਤ ਸੀ, ਗੁਰੂ ਗ੍ਰੰਥ ਸਾਹਿਬ ਨੂੰ ਫਰਕ ਤੇ ਕੋਈ ਗੱਲ ਨਹੀਂ ਹੈ। ਦੁਬਾਰਾ ਫੇਰ ਆਉਂਦੇ ਸੀ। ਇਹ ਇੱਕ ਬਹੁਤ ਵੱਡੀ ਚੁਣੌਤੀ ਹੈ ਇਹਨਾਂ ਦੀ। ਨਹੀਂ ਤਾਂ ਅਗਲਾ ਹੁਣ ਆਇਆ ਬੱਚੇ ਨੂੰ ਮਾੜੀ ਜਿਹੀ ਗੱਲ ਝਿੜਕਦੀ ਆਪਾਂ, ਕੋਈ ਵੀ ਨਹੀਂ ਮੰਨਦਾ। ਉਹ ਤਾਂ ਐਡੇ ਬੜੇ ਸਿਆਣੇ ਬੰਦੇ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਠੀਕ ਹੈ।
ਦੇਗ ਇਸ ਤਰ੍ਹਾਂ ਸਿੱਟਣ ਦਾ ਕਾਰਨ ਕੀ ਸੀ? ਜਾਤ ਪਾਤ ਦਾ?
ਹਾਂ, ਜਾਤ ਪਾਤ ਜਾਣਦੇ ਵੀ ਤੂੰ ਵੀ ਐਸਸੀ ਹੈਗਾ, ਤੂੰ ਸਾਡੇ ਇੱਥੇ ਬਰਾਬਰ ਨਹੀਂ ਬਹਿ ਸਕਦਾ। ਲੈਕਚਰ ਸੁਣ ਸਕਦੇ ਹਾਂ, ਉਹਦੇ ਮੂੰਹ ਚੋਂ ਜ਼ੁਬਾਨ ਸਭ ਸੁਣ ਸਕਦੇ ਹਾਂ, ਤੇ ਦੇਣ ਲੱਗੇ ਸਾਨੂੰ ਕਿ ਚਾਰ ਲੋ ਲੱਗਦਾ ਹੈਗਾ, ਜੇ ਬੈਠਣ ਨੂੰ ਹੱਥ ਕਰਨਾ ਦੇ ਦੇ ਨਹੀਂ। ਪਰ ਉਹ ਆਪਣੀ ਉਹ ਸੀ ਇਹ। ਫਿਰ ਅਸੀਂ ਉੱਥੇ ਗਏ ਵੀ 2001 ਦੇ ਵਿੱਚ ਅਸੀਂ ਉੱਥੇ ਗਏ ਵੀ, ਉੱਥੇ ਪੁੱਛਿਆ ਜੀ, ਕਹਿੰਦੇ ਇੱਥੇ ਥੜਾ ਸੀ, ਇਹ 6 ਮਹੀਨੇ ਪਹਿਲਾਂ ਅਸੀਂ ਥੜਾ ਜਿਹੜਾ ਹੈਗਾ ਉਹ ਵੀ ਖਤਮ ਕਰਤਾ, ਇਹ ਥੜੇ ਤੇ ਇੱਥੇ ਲਾ ਕੇ ਲੈਕਚਰ ਕਰਦੇ ਸੀ।
ਗਿਆਨੀ ਦਿੱਤ ਸਿੰਘ ਦੀਆਂ ਨਿਸ਼ਾਨੀਆਂ ਹੌਲੀ ਹੌਲੀ ਖਤਮ ਹੁੰਦੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਤੁਸੀਂ ਗੁਰਦੁਆਰਾ ਅਕਾਲਗੜ੍ਹ ਦਾ ਜ਼ਿਕਰ ਕਰ ਰਹੇ ਹੋ।
ਹਾਂ, ਉਹ ਤਾਂ ਇਹ ਜਿਹੜਾ ਕੋਈ ਯਾਦਗਾਰ ਤੇ ਕੋਈ ਬਣਾਇਆ ਨਹੀਂ, ਜਿਹੜਾ ਹੈਗਾ ਖਾਲਸਾ ਕਾਲਜ ਬਣਾਇਆ ਨਾ, ਇਹਨਾਂ ਦੀ ਦੇਖ ਰੇਖ ਹੇਠ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਹੋਰ ਜਿਹੜੇ ਹੈ ਕਈ ਬੰਦੇ, ਉਹਦਾ ਤਾਂ ਖਾਲਸਾ ਕਾਲਜ ਦਾ ਪੂਰੀ ਵਰਲਡ ਦੇ ਵਿੱਚ ਨਾਂ ਹੈ। ਬਹੁਤ ਸਾਰੀਆਂ ਸ਼ਾਖਾਵਾਂ ਬਣ ਗਈਆਂ ਹਰ ਸ਼ਹਿਰ ਦੇ ਵਿੱਚ ਖਾਲਸਾ ਕਾਲਜ, ਕੁੜੀਆਂ ਦੇ ਨਾਂ ਤੇ, ਮੁੰਡਿਆਂ ਦੇ ਨਾਂ ਤੇ, ਬਹੁਤ ਜਿਹੜੇ ਜੋ ਆਧੁਨਿਕ ਜਿਹੜੀ ਟੈਕਨੀਕ ਹੈ ਉਹਦੇ ਵੀ ਜਿਹੜੇ ਹੈ ਖਾਲਸਾ ਕਾਲਜ ਦੀਆਂ ਸ਼ਾਖਾਵਾਂ ਬਣ ਗਈਆਂ। ਉਹ ਕੋਈ ਗੱਲ ਨਹੀਂ, ਖਾਲਸਾ ਕਾਲਜ ਤਾਂ ਅਮਰ ਹੈਗਾ ਇੱਕ ਕਿਸਮ ਦਾ, ਐਡਾ ਵੱਡਾ ਬਣਾਇਆ ਕਿ ਬਹੁਤ ਵੱਡੀ ਦੇਣ ਹੈ। ਠੀਕ ਹੈ ਨਾ, ਪਰ ਉਹ ਕਹਿੰਦਾ ਕੋਈ ਦੱਸਦਾ ਨਹੀਂ। ਜਦ ਯੂਨੀਵਰਸਿਟੀ ਬਣਾਉਣ ਦੀ ਗੱਲ ਚੱਲੀ, ਉਦੋਂ ਮੈਂ ਇੱਕ ਸੰਪਾਦਕੀ ਲਿਖਿਆ ਸੀ। ਉਦੋਂ ਮੈਨੂੰ ਉੱਥੇ ਦੇ ਕਾਲਜ ਦੇ ਮੁੰਡਿਆਂ ਨੇ ਉਹ ਸੰਪਾਦਕੀ ਦੀ ਫੋਟੋ ਕਾਪੀ ਕਰਕੇ ਉਹ ਘਰ ਅੰਮ੍ਰਿਤਸਰ 'ਚ ਵੰਡੀਆਂ ਉਹਨਾਂ ਨੇ, ਇੱਕ ਕਾਪੀ ਮੈਨੂੰ ਵੀ ਭੇਜੀ। ਠੀਕ ਹੈ ਨਾ, ਵੀ ਉਹਨਾਂ ਦੀ ਤਾਂ ਰੂਹ, ਮੈਂ ਤਾਂ ਕਿਹਾ ਜੇ ਇੱਦਾਂ ਸੁਣਨਗੇ, ਉਹਨਾਂ ਦੀ ਰੂਹ ਤਾਂ ਰਹੂਗੀ ਵੀ ਤੁਸੀਂ, ਅਸੀਂ ਇੰਨੀ ਮਿਹਨਤ ਕਰਕੇ ਤੁਸੀਂ ਯੂਨੀਵਰਸਿਟੀ ਦੇ ਰਹੇ ਹੈਗੇ। ਠੀਕ ਹੈ ਨਾ, ਹੁਣ ਤਾਂ ਚਲੋ ਜੋ ਚੱਲਦਾ ਚੱਲੀ ਜਾ ਰਿਹਾ ਹੈਗਾ, ਪਰ ਉਹਨੂੰ ਅਸੀਂ ਭੁਲਾ ਨਹੀਂ ਸਕਦੇ ਹਾਂ।
ਉਹਨਾਂ ਨੇ ਆਪਣੀ ਜ਼ਿੰਦਗੀ ਗੁਰਬਤ ਦੇ ਵਿੱਚ ਕੱਢੀ, ਪੂਰੀ ਜ਼ਿੰਦਗੀ?
ਹਾਂ, ਗੁਰਬਤ 'ਚ ਕੱਢੀ। ਦੇਖੋ, ਜਦੋਂ ਬਚਪਨ 'ਚ ਉਹਨਾਂ ਦਾ ਜਨਮ ਹੋਇਆ ਤੇ ਸਾਡੇ